ਅੱਜ ਤਿੰਨ ਵੱਜ ਕੇ ਤਿੰਨ ਮਿੰਟ ਦੇ ਉੱਤੇ ਇੱਕ ਥ੍ਰੈਟ ਆਈ ਹੈ, ਹਾਂ, ਜਿਹਦੇ ਵਿੱਚ ਪ੍ਰਿੰਕਲ ਦੇ ਉੱਤੇ ਤਾਂ ਥ੍ਰੈਟ ਆਈ ਹੈ ਤੇ ਨਾਲ ਦੀ ਨਾਲ ਪੂਰੇ ਪਰਿਵਾਰ ਦੇ ਉੱਤੇ ਆਈ ਹੈ।
ਠੀਕ ਹੈ।
ਜਿਨ੍ਹਾਂ ਦੇ ਦੀਵਾਲੀ ਦੇ ਪਟਾਕੇ ਬਚੇ ਪਏ ਸੀਗੇ, ਉਹਨਾਂ ਨੇ ਆਪਣੇ ਪਟਾਕੇ ਚਲਾ ਲਏ ਆ ਤੇ ਉਹਨਾਂ ਨੂੰ ਮੈਂ ਕਹਾਂਗਾ ਥੋੜੇ ਪਟਾਕੇ ਹੋਰ ਬਚਾ ਕੇ ਰੱਖਿਓ, ਜਦੋਂ ਉਹਦੀ ਜ਼ਮਾਨਤ ਹੋ ਜੂਗੀ ਤੇ ਫਿਰ ਬਾਹਰ ਆਊਗਾ, ਫਿਰ ਚਲਾ ਲਈ। ਜਾਂਦੇ ਨੇ।
ਤੁਸੀਂ ਤੁਸੀਂ ਡਿਫੈਂਡ ਕਰਦੇ ਹੋ ਵੀ ਜੋ ਪ੍ਰਿੰਕਲ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਲੋਕਾਂ ਨੂੰ?
ਬੇਸਿਕਲੀ ਪ੍ਰਿੰਕਲ ਦਾ ਡਰਾਈਵਰ ਬਣਿਆ ਹੋਇਆ ਸੀਗਾ ਤੇ ਉਹਦੇ ਰੋਟੀ ਵਾਲਾ ਡੱਬਾ ਚੱਕ ਕੇ ਨਾਲ ਜਾਂਦਾ ਹੁੰਦਾ ਸੀ।
ਨਹੀਂ ਲੱਗਦਾ ਨਹੀਂ ਹੈਗਾ ਲੁਧਿਆਣੇ ਦੇ ਵਿੱਚ ਗੈਂਗ ਆਫ ਵਾਸੇਪੁਰ ਇਹ ਇਹ ਦੋਨਾਂ ਨੇ ਬਣਾਈ ਹੋਈ ਹੈ, ਤਾਂ ਇਸ ਚੀਜ਼ ਨੂੰ ਬੰਦ ਹੋਣਾ ਚਾਹੀਦਾ।
ਜੇ ਪ੍ਰਸ਼ਾਸਨ ਨੇ ਪ੍ਰਿੰਕਲ ਦੇ ਉੱਤੇ ਐਕਸ਼ਨ ਲਿਆ ਤੇ ਵਾਰੀ ਤੇਰੀ ਵੀ ਆ ਸਕਦੀ ਹੈ।
ਹਨੀ ਸੇਠੀ ਦਾ ਪਰਿਵਾਰ ਆ ਜਿਹੜਾ, ਉਹ ਵਾਰ-ਵਾਰ ਇਹ ਗੱਲ ਕਹਿੰਦੇ ਨੇ ਕਿ ਪ੍ਰਿੰਕਲ ਕਰਕੇ ਮੇਰਾ ਪਰਿਵਾਰ ਟੁੱਟ ਗਿਆ, ਮੇਰੀ ਘਰ ਵਾਲੀ, ਮੇਰੇ ਬੱਚੇ, ਦਸ ਗਿਆਰਾਂ ਸਾਲ ਬਾਅਦ ਸਾਰਾ ਕੁਝ ਖਿਲ
ਅਗਰ ਉਹ ਕਿਸੇ ਨੂੰ ਭੈਣ ਕਹਿ ਕੇ ਤੇ ਉਹਨੂੰ ਬੰਦੇ ਖਾਣੀ ਕਹਿੰਦਾ ਪਿਆ ਵੈ, ਇਹ ਤੁਸੀਂ ਦੇਖ ਲਓ ਕਿਹੋ ਜਿਹੇ ਵਿਚਾਰ ਰੱਖੀ ਬੈਠਾ ਹੋਇਆ। ਅੱਜ ਤੱਕ ਕੋਈ ਉਹਦੇ ਤੇ ਹਨੀ ਟਰੈਪ ਦਾ ਪਰਚਾ ਤਾਂ ਆਇਆ ਨਹੀਂ। ਕੀ ਪ੍ਰਸ਼ਾਸਨ ਨੂੰ ਸਮਝ ਨਹੀਂ ਆਈ ਸੀਗੀ? ਕਿਸੇ ਨੇ ਵੀ ਕੋਈ ਕੰਪਲੇਂਟ ਨਹੀਂ ਦਿੱਤੀ। ਇਹ ਹਨੀ ਸੇਠੀ ਹੈ ਕਿਉਂਕਿ ਨਾਲ ਬੈਠਾ ਰਿਹਾ ਨਾ, ਖਾ ਕੇ ਇੱਕ ਥਾਲੀ ਦੇ ਵਿੱਚ ਖਾ ਕੇ ਛੇਦ ਕਰਕੇ ਗਿਆ ਹੈਗਾ ਵਾ। ਹਨੀ ਸੇਠੀ ਆਪਣੇ ਕੱਪੜੇ ਪਾਉਣ ਲਈ, ਕਿਉਂਕਿ ਜਿੰਨੀ ਇਹਦੀ ਹੈਲਥ ਹੈ ਨਾ, ਇਹਨੂੰ ਆਪਣੀ ਦੁਕਾਨ ਤੋਂ ਤਾਂ ਕੱਪੜੇ ਮਿਲਦੇ ਨਹੀਂ ਸੀਗੇ, ਉਹ ਵੀ ਇਹ ਮੇਰੀ ਦੁਕਾਨ ਤੋਂ ਆ ਕੇ ਪਾਉਂਦਾ ਹੁੰਦਾ ਸੀਗਾ। ਉੱਪਰ ਅਸਮਾਨ ਦੇ ਵਿੱਚ ਦੇਖ ਕੇ ਨਾ ਥੁੱਕਦਾ ਪਿਆ ਹੈਗਾ ਵਾ ਤੇ ਇਹਨੂੰ ਇਹ ਨਹੀਂ ਪਤਾ ਕਿ ਜਿਹੜੀ ਥੁੱਕ ਹੈ ਵਾਪਸ ਮੂੰਹ ਦੇ ਉੱਤੇ ਆਣੀ ਹੈ। ਅੱਜ ਨਹੀਂ ਤਾਂ ਦੋ ਦਿਨ ਬਾਅਦ ਉਹਦੀ ਜ਼ਮਾਨਤ ਹੋਏਗੀ, ਆਪਣੇ ਆਪ ਆ ਕੇ ਅਗਲਾ ਜਵਾਬ ਦਿੰਦਾ ਰਹੂਗਾ ਇਹਦਾ। ਮੈਂ ਬਿਲਕੁਲ ਮੇਰੀ ਦੁਕਾਨ ਦੇ ਉੱਤੇ ਬੈਠਾ ਸੀਗਾ ਤੇ ਮੇਰੇ ਨਾਲ ਭਾਵੇਂ ਗੁਰਦੁਆਰੇ ਚੱਲ ਕੇ ਕਹਿ ਦੇਵੇ ਕਿ ਇਹਨੇ ਮੇਰੇ ਸਾਹਮਣੇ ਅਗਰ ਨਸ਼ਾ ਨਹੀਂ ਕੀਤਾ ਹੈਗਾ, ਮੈਂ ਇਹਨੂੰ ਖੁਦ ਦੇਖਿਆ ਨਸ਼ਾ ਕਰਦੇ ਹੋਏ। ਬਾਕੀ ਜੇ ਇਹਨੇ ਆਪਣੇ ਆਪ ਨੂੰ ਜੇ ਸੱਚਾ ਸਾਬਤ ਕਰਨਾ ਚਾਹੁੰਦਾ ਤੇ ਆ ਜਾਵੇ ਇੱਕ ਵਾਰੀ ਕਿਸੇ ਵੀ ਗੁਰਦੁਆਰੇ ਦੇ ਵਿੱਚ ਬੈਠ ਕੇ ਗੱਲ ਕਰ ਲੈਂਦੇ ਹਾਂ। ਇਹਦੀਆਂ ਵੀ ਹਰਕਤਾਂ ਇਹੋ ਜਿਹੀਆਂ ਹੀ ਹੈਗੀਆਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਵੀ ਸਲਾਖਾਂ ਦੇ ਵਿੱਚ ਜਾਣਾ ਹੀ ਪਏਗਾ।
Daily Post Punjabi ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲੁਧਿਆਣਾ ਦੇ ਮਸ਼ਹੂਰ ਕਾਰੋਬਾਰੀ ਪ੍ਰਿੰਕਲ ਨੂੰ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ I T act ਦੇ ਤਹਿਤ ਗ੍ਰਿਫਤਾਰ ਕੀਤਾ ਜਾਂਦਾ। ਕੋਰਟ ਦੇ ਵਿੱਚ ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਤਾਂ ਇੱਕ ਵਕੀਲ ਵੱਲੋਂ ਉਹਨਾਂ ਦੇ ਥੱਪੜ ਮਾਰਿਆ ਜਾਂਦਾ ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਦੂਜੇ ਪਾਸੇ ਉਹਨਾਂ ਦੇ ਕੱਟੜ ਵਿਰੋਧੀ ਕਹੇ ਜਾਂਦੇ ਹਨੀ ਸੇਠੀ ਵੱਲੋਂ ਵੀ ਪਟਾਕੇ ਉਸ ਦਿਨ ਚਲਾਏ ਜਾਂਦੇ ਨੇ, ਕੋਰਟ ਦੇ ਵਿੱਚ ਵੀ ਤਿੱਖੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਹੁਣ ਪ੍ਰਿੰਕਲ ਲੁਧਿਆਣਾ ਦੇ ਭਰਾ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਨੇ, ਪਰਿਵਾਰ ਕਿਹੜੇ ਹਾਲਾਤਾਂ 'ਚ ਆ, ਕਿਉਂਕਿ ਲਗਾਤਾਰ ਪਰਿਵਾਰ ਤੇ ਵੀ ਜਿਹੜੇ ਸਵਾਲ ਚੱਕੇ ਜਾ ਰਹੇ ਨੇ ਕਿ ਪਰਿਵਾਰ ਦੇ ਬਾਰੇ ਜੋ ਗੱਲਾਂ ਉੱਠ ਰਹੀਆਂ ਨੇ, ਤਾਂ ਹੁਣ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਪ੍ਰਿੰਕਲ ਕਦੋਂ ਤੱਕ ਬਾਹਰ ਆਵੇਗਾ ਜਾਂ ਫਿਰ ਜੋ ਪ੍ਰਿੰਕਲ ਕਰ ਰਿਹਾ ਹੈ ਕਿ ਉਹ ਠੀਕ ਹੈ, ਜੋ ਲੋਕਾਂ ਨੂੰ ਮਾੜਾ ਬੋਲ ਰਿਹਾ ਹੈ ਕਿ ਉਹ ਠੀਕ ਹੈ, ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ ਦੇ ਲਈ ਅੱਜ ਉਹਨਾਂ ਦੇ ਭਰਾ ਮਿਲੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਵੀਰੇ।
ਪਹਿਲੀ ਤਾਂ ਇਹ ਗੱਲ ਦੱਸੋ ਵੀ ਤੁਸੀਂ ਆਪਣੇ ਭਰਾ ਨੂੰ ਜੇਲ੍ਹ ਮਿਲ ਕੇ ਆਏ ਹੋ, ਤਾਂ ਕਿਹੋ ਜਿਹਾ ਲੱਗਦਾ ਇੱਕ ਭਰਾ, ਜਦੋਂ ਭਰਾਵਾਂ ਦੀ ਪਿਆਰ ਬਹੁਤ ਹੁੰਦਾ ਤਾਂ ਇੱਕ ਭਰਾ ਨੂੰ ਜੇਲ੍ਹ ਦੇ ਵਿੱਚ ਵੇਖਣਾ ਹੀ ਬਹੁਤ ਵੱਡੀ ਗੱਲ ਤੇ ਔਖੀ ਗੱਲ ਹੁੰਦੀ ਹੈ।
ਜੀ ਜੀ ਦੇਖੋ, ਮਿਲ ਕੇ ਆਇਆ ਵਾਂ, ਮਿਲ ਕੇ ਆਇਆ ਤੇ ਉਹਨੂੰ ਉਹਦਾ ਹਾਲ ਚਾਲ ਪੁੱਛਿਆ ਤੇ ਉਹਨੂੰ ਦੱਸਿਆ ਕਿ ਬਈ ਅਗਰ ਜ਼ਿੰਦਗੀ ਦੇ ਵਿੱਚ ਜੀਣਾ ਤੇ ਇੱਕ ਸਹੀ ਰਾਹ ਤੇ ਚੱਲਣਾ ਪੈਂਦਾ ਹੈਗਾ ਵਾ, ਕੋਈ ਗਲਤ ਰਾਹ ਦੇ ਉੱਤੇ ਮੈਂ ਵੀ ਆਪਣੇ ਭਰਾ ਨੂੰ ਕਦੀ ਸਪੋਰਟ ਨਹੀਂ ਕਰਦਾ। ਬਾਕੀ ਜਿਹੜਾ ਇਹ ਕੇਸ ਹੈਗਾ ਵਾ, ਅਗਰ ਇਸ ਕੇਸ ਦੇ ਉੱਤੇ ਗੱਲ ਕਰੀਏ ਕਿ I T act ਦਾ ਜਿਹੜਾ ਪਰਚਾ ਦਰਜ ਕੀਤਾ ਹੋਇਆ ਵਾ, ਇਹ ਟੋਟਲੀ ਫੇਕ ਪਰਚਾ ਵਾ, ਇੱਕ ਫਰੇਮ ਕੀਤਾ ਹੋਇਆ, ਪੋਲੀਟੀਕਲ ਫਰੇਮ ਹੈ, ਜਿਹਦੇ ਵਿੱਚ ਅਗਰ ਤੁਸੀਂ ਨੋਟਿਸ ਕਰੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਪਰਚਾ ਹੁੰਦਾ ਪਿਆ ਵਾ, ਜਿਹਦੇ ਵਿੱਚ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹ ਪਰਚਾ ਕੈਂਸਲ ਹੋ ਜਾਂਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਨ੍ਹਾਂ ਅਫਸਰਾਂ ਨੇ ਜਿਹੜੀ ਉਹਦੇ ਦੀ ਇਨਵੈਸਟੀਗੇਸ਼ਨ ਕੀਤੀ ਹੈ, ਉਹ ਉਹ ਉਹਦੇ ਦੋਸਤ ਕਹਾਏ ਜਾ ਰਹੇ ਨੇ। ਮਤਲਬ ਇਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਵਾ, ਜਿਹੜੇ ਆਪੋਜ਼ਿਟ ਐਡਵੋਕੇਟ ਹੈਗੇ ਨੇ, ਕਿ ਉਹ ਉਹਦਾ ਮਿੱਤਰ ਸੀਗਾ, ਤਾਂ ਕਰਕੇ ਉਹਨਾਂ ਨੇ ਉਹ ਪਰਚਾ ਕੈਂਸਲ ਕਰਤਾ। ਤੇ ਅੱਜ ਇਹਨਾਂ ਨੇ ਮਤਲਬ ਜਿਵੇਂ ਪਰਚਾ ਦਰਜ ਕਰਵਾ ਲਿਆ ਦੁਬਾਰਾ ਦੇ ਵਿੱਚ, ਰੀਇਨਵੈਸਟੀਗੇਸ਼ਨ ਦੇ ਵਿੱਚ ਇਹਨੂੰ ਲੈ ਕੇ ਆਏ ਨੇ। ਟੋਟਲੀ ਇੱਕ ਫਰੇਮ ਹੈ ਜਿਹੜਾ ਬਣਾਇਆ ਗਿਆ ਹੈਗਾ ਵਾ, ਤੇ ਇਹ ਚੀਜ਼ ਦਾ ਸਾਰਿਆਂ ਨੂੰ ਤਕਰੀਬਨ ਨੌਲੇਜ ਹੈਗੀ ਕਿ ਇਹ ਜਿਹੜਾ ਧੂੰਆਂ ਹੈ ਜਿਹੜਾ ਕਿੱਥੋਂ ਦੀ ਉੱਡਦਾ ਪਿਆ ਵਾ।
ਨਹੀਂ, ਕੀ ਲੱਗਦਾ ਹੈ ਪ੍ਰਿੰਕਲ ਲੁਧਿਆਣਾ ਜਿਹੜਾ ਆਪਣੀ ਜ਼ਿੰਦਗੀ ਨੂੰ ਮਤਲਬ ਹਰ ਵਾਰ ਵਿਵਾਦਾਂ ਦੇ ਨਾਲ ਘੇਰ ਲੈਂਦਾ, ਪਰਿਵਾਰ ਇਹਨਾਂ ਚੀਜ਼ਾਂ ਬਾਰੇ ਕਿਵੇਂ ਸੋਚਦਾ? ਤੁਸੀਂ ਉਹਨੂੰ ਕਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੇਰੀ ਚੰਗੀ ਭਲੀ ਜ਼ਿੰਦਗੀ ਚੱਲਦੀ ਆ, ਤੇਰੇ ਕੋਲ ਇੰਨਾ ਸੋਹਣਾ ਕੰਮ ਆ, ਤੂੰ ਉਹਨੂੰ ਚਲਾ, ਕਿਉਂ ਵਿਵਾਦਾਂ ਦੇ ਨਾਲ ਜੁੜ ਜਾਂਦਾ?
ਭਾਜੀ, ਸਮਝਾਇਆ ਜਾਂਦਾ ਵਾ ਟਾਈਮ ਟੂ ਟਾਈਮ। ਜੇ ਕੋਈ ਘਰ ਦੇ ਵਿੱਚ ਕੋਈ ਮੈਂਬਰ ਅਗਰ ਕੋਈ ਰਸਤਾ ਅਗਰ ਅਲੱਗ ਫੜਦਾ ਤੇ ਉਹਨੂੰ ਸਮਝਾਇਆ ਜਾਂਦਾ, ਤੇ ਮੈਂ ਵੀ ਆਪਣੇ ਭਰਾ ਨੂੰ ਕਈ ਚੀਜ਼ਾਂ ਦੇ ਉੱਤੇ ਸਮਝਾਉਂਦਾ ਵਾਂ। ਬਟ ਗੱਲ ਇਹ ਹੈ ਕਿ ਉਹ ਥੋੜ੍ਹਾ ਜਿਹਾ ਨਾ ਯੰਗ ਏਜ ਦੇ ਵਿੱਚ ਕਰਕੇ ਥੋੜ੍ਹਾ ਜਿਹਾ ਅਗਰੈਸਿਵ ਖੂਨ ਆ ਉਹਦੇ, ਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਅਗਰੈਸ਼ਨ ਦੇ ਵਿੱਚ ਜਵਾਬ ਦੇ ਦਿੰਦਾ, ਜਿਹੜਾ ਉਹਦੇ 'ਤੇ ਭਾਰੀ ਪੈ ਜਾਂਦਾ। ਬੇਸਿਕਲੀ ਜਿਹੜਾ ਉਹਦਾ ਪੁਆਇੰਟ ਆਫ View ਹੁੰਦਾ, ਮੈਨੂੰ ਨਹੀਂ ਲੱਗਦਾ ਕਿੱਥੇ ਉਹਦਾ ਪੁਆਇੰਟ ਆਫ View ਗਲਤ ਹੈਗਾ ਵਾ। ਬਾਕੀ ਇਹ ਹੈ ਕਿ ਹਾਂ, ਕਿਸੇ ਦੀ ਧੀ ਭੈਣ ਨੂੰ ਅਗਰ ਕੋਈ ਗਾਲਾਂ ਕੱਢਦਾ ਪਿਆ ਵਾ ਤੇ ਮੈਂ ਉਸਦੀ ਸਪੋਰਟ ਨਹੀਂ ਕਰਦਾ, ਬਟ ਅਗਰ ਉਹਨੂੰ ਕਿਸੇ ਚੀਜ਼ ਦੇ ਵਿੱਚ ਤੁਸੀਂ ਫਸਾਉਣ ਦਾ ਤਰੀਕਾ ਲੱਭਿਆ ਹੋਇਆ ਵਾ ਕਿ ਹਾਂ ਕੁਛ ਵੀ ਹੈਗਾ, ਅਗਰ ਆਪਾਂ ਕਿਸੇ ਬੰਦੇ ਨੂੰ ਪੋਕ ਕਰਾਂਗੇ। ਦੇਖੋ, ਪਰਸਨੈਲਿਟੀਜ਼ ਦੋ ਤਰੀਕੇ ਦੀਆਂ ਹੁੰਦੀਆਂ ਨੇ। ਮੇਰੀ ਪਰਸਨੈਲਿਟੀ ਹੈ, ਮੈਂ ਵੀ Instagram ਤੇ Facebook ਦੇ ਉੱਤੇ ਵੀਡੀਓਜ਼ ਪਾਉਂਦਾ ਹੈਗਾ ਵਾਂ, ਬਟ ਦੇਖਦੇ ਹਾਂ ਕਿ ਕਈ ਬੰਦੇ ਉਹਦੇ ਵਿੱਚ ਸਾਨੂੰ ਵੀ ਗਾਲਾਂ ਕੱਢਦੇ ਨੇ। ਬਟ ਮੇਰਾ ਇੱਕ ਸੁਭਾਅ ਐਵੇਂ ਦਾ ਕਿ ਅਗਰ ਕੋਈ ਗਾਲਾਂ ਕੱਢ ਕੇ ਕਿਸੇ ਨੂੰ ਸੰਤੁਸ਼ਟੀ ਮਿਲਦੀ ਹੈ ਤੇ ਮੈਂ ਉਹਨੂੰ ਕਹਿੰਦਾ ਦੋ ਗਾਲਾਂ ਹੋਰ ਕੱਢ ਲੈ ਭਾਈ। ਬਟ ਪ੍ਰਿੰਕਲ ਐਵੇਂ ਦੀ ਪਰਸਨੈਲਿਟੀ ਹੈ ਨਹੀਂ, ਅਗਰ ਤੁਸੀਂ ਉਹਨੂੰ ਪੋਕ ਕਰੋਗੇ, ਅਗਰ ਉਹਨੂੰ ਗਾਲਾਂ ਕੱਢੋਗੇ, ਤੇ ਫਿਰ ਉਹ ਗਾਲਾਂ ਦਾ ਜਵਾਬ ਗਾਲਾਂ 'ਚ ਹੀ ਦਊਗਾ।
ਕਿ ਕਿਵੇਂ ਤੁਸੀਂ ਵੀ ਮੇਰੇ ਖਿਆਲ ਉਹਦੇ ਕੋਰਟ ਦੇ ਵਿੱਚ ਹੀ ਸੀ ਜਿੱਦੇ ਪ੍ਰਿੰਕਲ ਲੁਧਿਆਣਾ ਦੇ ਥੱਪੜ ਵੱਜਦਾ ਏ, ਤਾਂ ਉਸ ਥੱਪੜ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ।
ਲੱਗਦਾ ਹੈਗਾ ਕਿ ਪ੍ਰਿੰਕਲ ਤੇ ਇੰਨਾ ਗੁੱਸਾ ਲੋਕ ਕਿਉਂ ਨੇ, ਵਕੀਲ ਨੂੰ ਵੀ ਥੱਪੜ ਮਾਰਨਾ ਪੈ ਗਿਆ, ਇੰਨੀ ਜਿਹੜਾ ਸਾਰਾ ਮਾਹੌਲ ਇਹ ਕਿਉਂ ਬਣ ਗਿਆ?
ਪਹਿਲਾਂ ਤਾਂ ਉਸ ਵਕੀਲ ਦੀ ਗੱਲ ਕਰ ਲਈਏ ਜਿਹੜਾ ਸਾਹਿਲ ਗੁੱਗਾ, ਜਿਹੜਾ ਇੰਟਰਵਿਊ ਵਗੈਰਾ ਦਿੰਦਾ ਪਿਆ ਕਿ ਮੈਨੂੰ ਇਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਵਿੱਚ ਤੁਸੀਂ ਚੈੱਕ ਕਰ ਲਓ ਕਿ ਪ੍ਰਿੰਕਲ ਦੀ ਕਮਿਊਨਿਟੀ ਦੇ ਉੱਤੇ, ਯਾਨੀ ਕਿ ਮੇਰੀ ਤੇ ਪ੍ਰਿੰਕਲ ਦੀ ਕਮਿਊਨਿਟੀ, ਕਿਉਂਕਿ ਸਰਦਾਰ ਭਾਈਚਾਰੇ ਦੇ ਉੱਤੇ ਉਹਨੇ ਇੱਕ ਸਵਾਲ ਖੜਾ ਕੀਤਾ ਸੀਗਾ ਕਿ ਇੱਕ ਅਗਰ ਕਿਸੇ ਦੀ ਕਮਿਊਨਿਟੀ ਦੇ ਉੱਤੇ ਤੁਸੀਂ ਜਵਾਬ ਦਿਓ, ਮਤਲਬ ਉਹਦੇ ਤੇ ਸਵਾਲ ਕਰੋਗੇ, ਤੇ ਫਿਰ ਬੰਦਾ ਤੁਹਾਨੂੰ ਕੀ ਜਵਾਬ ਦਊਗਾ? ਮੇਰੇ ਵਰਗਾ ਸ਼ਾਂਤ ਬੰਦਾ ਵਾ, ਚਲੋ ਠੀਕ ਹੈ, ਅਸੀਂ ਕਹਿੰਦੇ ਹਾਂ ਕਿ ਕੁੱਤਾ ਭੌਂਕ ਰਿਹਾ ਭੌਂਕੀ ਜਾਵੇ, ਹਾਥੀ ਆਪਣਾ ਰਸਤਾ ਸਿੱਧਾ ਹੀ ਕੱਢੂਗਾ।
ਠੀਕ ਹੈ।
ਪਰ ਪ੍ਰਿੰਕਲ ਨੂੰ ਅਗਰ ਤੁਸੀਂ ਬਾਰ-ਬਾਰ ਇੱਕੋ ਗੱਲ ਦੇ ਉੱਤੇ ਪੋਕ ਕਰੀ ਜਾਓਗੇ ਤੇ ਭਾਜੀ ਉਹ ਜਵਾਬ ਤਾਂ ਫਿਰ ਉਹਨੇ ਆਪਣੇ ਤਰੀਕੇ ਨਾਲ ਦੇਣਾ ਹੀ ਸੀਗਾ।
ਨਹੀਂ, ਹੁਣ ਹੁਣ ਇਹ ਇਸ ਜਿਹੜਾ ਵਿਵਾਦ ਹੈ, ਇਹ ਤੁਹਾਨੂੰ ਲੱਗਦਾ ਕਿ ਹੁਣ ਇਹਦੇ ਪਿੱਛੇ ਵੀ ਪੋਲਿਟਿਕਸ ਆ, ਵੀ ਪ੍ਰਿੰਕਲ ਨੂੰ ਜਾਣ ਕੇ ਫਸਾਇਆ ਜਾ ਰਿਹਾ, ਤੁਹਾਡੇ ਕਹਿਣ ਦਾ ਮਤਲਬ?
ਬਿਲਕੁਲ, ਇੱਕ ਪੋਲੀਟੀਕਲ ਫਰੇਮ ਦੇ ਵਿੱਚ ਉਹਨੂੰ ਫਸਾਇਆ ਗਿਆ ਹੈ ਜੀ, ਇਹ ਹੰਡਰਡ ਪਰਸੈਂਟ ਹੈ। ਤੁਸੀਂ ਇਹਦੇ ਵਿੱਚ ਨੋਟਿਸ ਕਰ ਲਓ, ਪ੍ਰਿੰਕਲ ਦੀ ਆਈਡੀ ਦੇ ਉੱਤੇ ਇੱਕ ਆਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਸਿਮਰਨਜੀਤ ਬੈਂਸ ਤੇ ਐਡਵੋਕੇਟ ਗਗਨ ਤੇ ਪ੍ਰਿੰਕਲ ਦੀ ਜਿਹੜੀ ਆਪਸ ਦੇ ਵਿੱਚ ਇੱਕ ਕਨਵਰਸੇਸ਼ਨ ਚੱਲਦੀ ਪਈ ਹੈ, ਜਿਹਦੇ ਵਿੱਚ ਐਡਵੋਕੇਟ ਬੈਂਸ ਦੇ ਐਡਵੋਕੇਟ ਤੇ ਬੈਂਸ ਆਪਸ ਵਿੱਚ ਗੱਲ ਕਰਦੇ ਪਏ ਨੇ ਕਿ ਕਿਸ ਤਰੀਕੇ ਰਾਜੀਨਾਮਾ ਜਿਹੜਾ ਲਿਖਵਾਉਣਾ ਹੈਗਾ ਵਾ। ਜਦੋਂ ਉਹਦਾ ਕੇਸ ਕੈਂਸਲ ਹੋ ਗਿਆ ਸੀ, ਉਹਨੂੰ ਪਤਾ ਸੀਗਾ ਕਿ ਉਹਦੇ ਹੱਥ ਦੇ ਵਿੱਚ ਹੁਣ ਕੁਝ ਵੀ ਨਹੀਂਗਾ। ਹੁਣ ਵੀ ਇਹ ਕੇਸ ਮੈਂ ਤੁਹਾਨੂੰ ਦੱਸਦਾ ਪਿਆ, ਨੋ ਐਵੀਡੈਂਸ ਕੇਸ ਹੈਗਾ ਵਾ, ਇੱਕ ਪੋਲੀਟੀਕਲ ਫਰੇਮ ਹੈ, ਪ੍ਰੈਸ਼ਰ ਦੇ ਨਾਲ ਉਹਦੇ ਤੇ ਪਰਚਾ ਦਰਜ ਕਰਾ ਲਿਆ। ਆਉਣ ਵਾਲੇ ਟਾਈਮ ਦੇ ਵਿੱਚ ਇਸ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਨਿਕਲੂਗਾ।
ਨਹੀਂ ਤੇ ਜੇ ਬਾਇੱਜ਼ਤ ਬਰੀ ਨਿਕਲਦਾ ਤਾਂ ਲੱਗਦਾ ਹੈਗਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਦੀ ਅਗਰੈਸਿਵ ਪਰਸਨੈਲਿਟੀ ਹੈ, ਤਾਂ ਫਿਰ ਲੱਗਦਾ ਵਿਵਾਦ ਫੇਰ ਵਧਣਗੇ? ਉਹਦੇ ਜਿਹੜੇ ਜਾਣ ਤੇ, ਜੇਲ੍ਹ ਜਾਣ ਤੇ ਖੁਸ਼ੀਆਂ ਮਨਾਈਆਂ ਨੇ, ਫਿਰ ਲੱਗਦਾ ਹੈਗਾ ਕਿ ਉਹਨਾਂ ਸਾਰਿਆਂ ਨੂੰ ਜਵਾਬ ਫੇਰ ਤੋਂ ਉਹ ਸਾਰਾ ਕੁਝ ਸ਼ੁਰੂ ਹੋ ਗਿਆ?
ਦੇਖੋ ਭਾਜੀ, ਪ੍ਰਿੰਕਲ ਆਏਗਾ ਤੇ ਉਹ ਆਪਦੇ ਜਵਾਬ ਬੈਟਰ ਦੇ ਸਕਦਾ ਹੈਗਾ ਵਾ। ਬਾਕੀ ਰਹੀ ਗੱਲ ਜਿਨ੍ਹਾਂ ਦੇ ਦੀਵਾਲੀ ਦੇ ਪਟਾਕੇ ਬਚੇ ਪਏ ਸੀਗੇ, ਉਹਨਾਂ ਨੇ ਆਪਣੇ ਪਟਾਕੇ ਚਲਾ ਲਏ ਆ, ਤੇ ਉਹਨਾਂ ਨੂੰ ਮੈਂ ਕਹਾਂਗਾ ਥੋੜੇ ਪਟਾਕੇ ਹੋਰ ਬਚਾ ਕੇ ਰੱਖਿਓ, ਜਦੋਂ ਉਹਦੀ ਜ਼ਮਾਨਤ ਹੋ ਜੂਗੀ ਤੇ ਫਿਰ ਬਾਹਰ ਆਊਗਾ, ਫਿਰ ਚਲਾ ਲਿਓ।
ਨਹੀਂ, ਇੰਨੀ ਇੰਨੀ ਦੁਸ਼ਮਣੀ, ਤੁਸੀਂ ਭਰਾ ਹੋ, ਕੀ ਲੱਗਦਾ ਹੈਗਾ ਕਿ ਇੱਕ ਉਹਦੇ ਦੋਸਤ ਜਿਹੜੇ ਇਕੱਠੇ ਰਹਿੰਦੇ ਸੀ, ਹਨੀ ਸੇਠੀ, ਪ੍ਰਿੰਕਲ ਲੁਧਿਆਣਾ, ਇਕੱਠੇ ਘੁੰਮਦੇ ਸੀ, ਫਿਰ ਇਹਨਾਂ ਦੇ ਵਿੱਚ ਵਿਵਾਦ ਵੱਧ ਜਾਂਦਾ, ਕਿ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਹਨੀ ਸੇਠੀ ਦੀ। ਜਿਹੜਾ ਹਨੀ ਸੇਠੀ ਆਪਣੇ ਆਪ ਨੂੰ ਸਮਾਜ ਸੇਵਕ ਕਹਾਂਦਾ ਹੈਗਾ ਵਾ, ਬੇਸਿਕਲੀ ਕੋਈ ਸਮਾਜ ਸੇਵਕ ਐਵੇਂ ਤਾਂ ਮੈਂ ਵੀ ਨਹੀਂ ਦੇਖਿਆ ਜਿਹੜਾ ਚਾਰ ਚਾਰ ਬਾਊਂਸਰ ਲੈ ਕੇ ਨਾਲ ਚੱਲਦਾ ਪਿਆ ਵਾ।
ਠੀਕ ਹੈ।
ਬੇਸਿਕਲੀ ਇਹਨੇ ਪ੍ਰਿੰਕਲ ਨੂੰ ਜਦੋਂ ਅਪਰੋਚ ਕੀਤਾ ਸੀਗਾ, ਤੇ ਤੁਸੀਂ ਅੱਜ ਤੋਂ ਅਗਰ ਰੀਸੈਂਟ ਹਨੀ ਦੇ ਦੇਖੋਗੇ ਨਾ ਇੰਟਰਵਿਊ ਜਾਂ ਹਨੀ ਦੇ ਜਿਹੜਾ ਪਿਛਲਾ ਜਿਹੜਾ ਲਾਈਫ ਦੇਖੋਗੇ, ਉਹਦੇ ਵਿੱਚ ਕੀ ਸੀਗਾ ਕਿ ਇਹਦੇ ਨਾਲ ਰੋਜ਼ ਕਿਸੇ ਦਾ ਲੜਾਈ ਝਗੜਾ ਹੁੰਦਾ ਸੀਗਾ। ਰੈਗੂਲਰ ਦੇ ਵਿੱਚ ਇਹਨੇ ਆਪਣੀਆਂ ਜਿਹੜੀਆਂ ਵੀਡੀਓਜ਼ ਪਾਣੀਆਂ ਹੁੰਦੀਆਂ ਸੀ, ਜਿਹਦੇ ਕਰਕੇ ਇਹਦਾ ਬਹੁਤ ਜ਼ਿਆਦਾ ਵਿਵੋ ਵਿਰੋਧ ਵੀ ਹੋਇਆ ਸੀਗਾ, ਜਿਹਦੇ ਵਿੱਚ ਇਹਨੇ ਇੱਕ ਢੋਲੀ ਨੂੰ ਕਿੰਨਾ ਮੰਦਾ ਚੰਗਾ ਬੋਲਿਆ ਸੀਗਾ ਤੇ ਜਿਹੜੀ ਉਹ ਵੀਡੀਓ ਸੀ ਕਾਫੀ ਵਾਇਰਲ ਹੋਈ ਸੀਗੀ। ਤੇ ਐਵੇਂ ਹੀ ਇਹ ਪ੍ਰਿੰਕਲ ਦੇ ਨਾਲ ਜਿਹੜਾ ਕਹਿੰਦਾ ਮੈਂ ਅਟਰੈਕਟ ਹੋਇਆ, ਬੇਸਿਕਲੀ ਪ੍ਰਿੰਕਲ ਦੀ ਗੱਡੀ, ਪ੍ਰਿੰਕਲ ਦੇ ਗਨਮੈਨ ਦੇਖ ਕੇ ਪ੍ਰਿੰਕਲ ਦੇ ਨਾਲ ਇਹਨੂੰ ਹੁੰਦਾ ਸੀਗਾ ਕਿ ਮੈਂ ਵੀ ਉਹਦੇ ਨਾਲ ਜਾਵਾਂ ਤੇ ਮੈਂ ਵੀ ਆਪਣੀ ਥੋੜੀ ਜੀ ਹਾਈਪ ਕ੍ਰੀਏਟ ਕਰ ਲਾਂ। ਹਾਈਪ ਕ੍ਰੀਏਟ ਚੱਕਰ ਦੇ ਵਿੱਚ ਇਹ ਸਾਡੇ ਘਰ ਦੇ ਵਿੱਚ ਆਣਾ ਜਾਂਦਾ ਸੀ, ਸਾਡੇ ਮਦਰ ਨੂੰ ਮਦਰ ਕਹਿਣਾ, ਸਾਡੇ ਫਾਦਰ ਨੂੰ ਫਾਦਰ ਕਹਿਣਾ, ਤੇ ਮੇਰੇ ਨਾਲ ਵੀ ਬਹੁਤ ਚੰਗਾ ਵਿਵਹਾਰ ਕਰਦਾ ਰਹਿੰਦਾ ਸੀਗਾ। ਬੇਸਿਕਲੀ ਪ੍ਰਿੰਕਲ ਦਾ ਡਰਾਈਵਰ ਬਣਿਆ ਹੋਇਆ ਸੀਗਾ ਤੇ ਉਹਦੇ ਰੋਟੀ ਵਾਲਾ ਡੱਬਾ ਚੱਕ ਕੇ ਨਾਲ ਜਾਂਦਾ ਹੁੰਦਾ ਸੀ।
ਤੇ ਫਿਰ ਵਿਗੜ ਕਿਉਂ ਗਈ? ਜਿਹੜਾ ਰੋਟੀ ਵਾਲਾ ਡੱਬਾ ਚੱਕਣ ਵਾਲਾ, ਫਿਰ ਕੀ ਹੋ ਗਿਆ ਵੀ ਇਕੱਠੇ ਰੋਟੀ ਖਾਣ ਵਾਲੇ ਇੱਕ ਦੂਜੇ ਦੇ ਵੈਰੀ ਬਣ ਗਏ?
ਭਾਜੀ, ਵਿਗੜ ਇਹ ਗਈ ਕਿ ਹਨੀ ਸੇਠੀ ਨਾ ਹੁਣ ਥੋੜਾ ਜਿਹਾ ਦੇਖ ਰਿਹਾ ਸੀਗਾ ਕਿ ਮੈਂ ਆਪਣਾ ਜਿਹੜਾ ਸੋਸ਼ਲ ਸਟੇਟਸ ਹੈਗਾ ਉਹਨੂੰ ਥੋੜਾ ਜਿਹਾ ਉੱਪਰ ਬਣਾ ਲਾਂ, ਕਿ ਪ੍ਰਿੰਕਲ ਤੋਂ ਮੈਂ ਥੋੜਾ ਜਿਹਾ ਅਲੱਗ ਹੋ ਜਾਂ। ਤੇ ਇਹ ਹਰ ਇੱਕ ਕੰਸਰਨ ਦੇ ਵਿੱਚ ਨਾ ਜਦੋਂ ਕਿ ਅਗਰ ਆਪਾਂ ਮੁੱਦੇ ਦੀ ਸ਼ੁਰੂਆਤ ਕਰੀਏ ਕਿ ਪ੍ਰਿੰਕਲ ਦੇ ਇੱਕ ਮਿੱਤਰ ਸੀਗਾ ਜਿਹਦਾ ਕੋਈ ਪ੍ਰਾਪਰਟੀ ਦਾ ਰੌਲਾ ਸੀਗਾ, ਤੇ ਪ੍ਰਿੰਕਲ ਨੇ ਹਨੀ ਨੂੰ ਅਪਰੋਚ ਕੀਤਾ ਸੀਗਾ ਕਿ ਇਹਨੇ ਨਾ ਉਹਨਾਂ ਦੇ ਰਿਲੇਟਿਵਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਤੀ ਸੀਗੀ।
ਠੀਕ ਹੈ
ਪ੍ਰਿੰਕਲ ਨੇ ਹਨੀ ਨੂੰ ਅਪਰੋਚ ਕੀਤਾ ਸੀਗਾ ਕਿ ਤੂੰ ਆਹ ਵੀਡੀਓ ਡਿਲੀਟ ਕਰ ਦੇ, ਕਿ ਇਹ ਆਪਣੇ ਪਰਿਵਾਰ ਲਈ ਹੈ। ਬਟ ਹਨੀ ਨੇ ਉਸ ਵਕਤ ਆਪਣੇ ਆਪ ਆਪਣੀ ਹਾਈਪ ਨੂੰ ਬਣਾਉਣ ਲਈ ਉਹਨੇ ਕਿਹਾ ਕਿ ਮੇਰੇ ਦਫ਼ਤਰ ਦੇ ਵਿੱਚ ਆ ਜਾਓ ਤੇ ਮੈਂ ਆਪਸ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ। ਹੁਣ ਇਹ ਇੱਕ ਜਿਹੜੀ ਚੀਜ਼ ਹੈ ਨਾ ਕਿ ਹਨੀ ਆਪਣੇ ਆਪ ਨੂੰ ਇੱਕ ਵੱਡਾ ਲੀਡਰ ਬਣਨ ਦੀ ਕੋਸ਼ਿਸ਼ ਕਰਦਾ ਪਿਆ, ਇੱਕ ਸੋਸ਼ਲ ਮੀਡੀਆ ਦਾ ਇਨਫਲੂਐਂਸਰ ਬਣਨ ਦੀ ਕੋਸ਼ਿਸ਼ ਕਰਦਾ ਪਿਆ ਕਿ ਤੂੰ ਬਿਜ਼ਨਸਮੈਨ ਹੈ, ਬਿਜ਼ਨਸਮੈਨ ਬਣ ਕੇ ਰਹਿ। ਅਸੀਂ ਵੀ ਆਪਣਾ ਵਪਾਰ ਕਰਦੇ ਪਏ ਹਾਂ, ਕਿੰਨੇ ਸਾਲ ਹੋ ਗਏ ਨੇ, ਤੇਰਾਂ ਸਾਲ ਹੋ ਗਏ ਮੈਨੂੰ ਆਪਣੀ ਦੁਕਾਨਦਾਰੀ ਕਰਦੇ ਨੂੰ। ਸਾਨੂੰ ਤਾਂ ਕਦੀ ਵੀ ਮੀਡੀਆ ਦੀ ਲੋੜ ਨਹੀਂ ਪਈ ਕਿ ਹਾਂ ਆਪਾਂ ਜਾ ਕੇ ਆਪਣੇ ਬਿਜ਼ਨਸ ਨੂੰ ਵਧਾਉਣਾ ਤੇ ਉਹਦੇ ਲਈ ਆਪਾਂ ਚੈਨਲ ਨੂੰ ਅਪਰੋਚ ਕਰ ਸਕਦੇ ਹਾਂ, ਬਟ ਆਪਣੇ ਬੰਦੇ ਦੀ ਹਾਈਪ ਨੂੰ ਕਿਉਂ ਬਣਾਉਣਾ?
ਜੀ। ਨਹੀਂ ਲੱਗਦਾ ਨਹੀਂ ਹੈਗਾ ਲੁਧਿਆਣੇ ਦੇ ਵਿੱਚ ਗੈਂਗ ਆਫ ਵਾਸੇਪੁਰ ਇਹ ਇਹ ਦੋਨਾਂ ਨੇ ਬਣਾਈ ਹੋਈ ਹੈ, ਤਾਂ ਇਸ ਚੀਜ਼ ਨੂੰ ਬੰਦ ਹੋਣਾ ਚਾਹੀਦਾ?
ਦੇਖੋ ਜੀ, ਕਮੈਂਟ ਤਾਂ ਮੈਂ ਵੀ ਪੜ੍ਹਦਾ ਕਿ ਇਹਨਾਂ ਦੋਨਾਂ ਨੇ ਜਿਹੜਾ ਮਿਰਜ਼ਾਪੁਰ ਬਣਾਇਆ ਹੋਇਆ ਵਾ, ਜਾਂ ਤੁਸੀਂ ਇੱਕ ਕੀਤਾ ਸੀਗਾ ਕਿ ਯੂਕਰੇਨ ਤੇ ਰਸ਼ੀਆ ਦੀ ਲੜਾਈ ਆਪਸ ਦੇ ਵਿੱਚ ਰੁਕ ਸਕਦੀ ਤੇ ਤੁਹਾਡੀ ਨਹੀਂ ਹੋ ਸਕਦੀ। ਸਮਝਦਾਰ ਨੂੰ ਭਾਜੀ ਇਸ਼ਾਰਾ ਕਾਫੀ ਹੁੰਦਾ ਹੈਗਾ ਵਾ ਕਿ ਪ੍ਰਸ਼ਾਸਨ ਵੀ ਚੀਜ਼ਾਂ ਨੂੰ ਦੇਖਦਾ ਪਿਆ ਵਾ। ਜੇ ਪ੍ਰਸ਼ਾਸਨ ਨੇ ਪ੍ਰਿੰਕਲ ਦੇ ਉੱਤੇ ਐਕਸ਼ਨ ਲਿਆ ਤੇ ਵਾਰੀ ਤੇਰੀ ਵੀ ਆ ਸਕਦੀ ਹੈ।
ਠੀਕ ਹੈ। ਨਹੀਂ, ਇੱਕ ਵਾਰੀ-ਵਾਰੀ ਇਲਜ਼ਾਮ ਪ੍ਰਿੰਕਲ ਤੇ ਇਹ ਲੱਗੇ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਦੇਖਿਆ ਹੋਣਾ ਕਿ ਹਨੀ ਸੇਠੀ ਦਾ ਪਰਿਵਾਰ ਆ ਜਿਹੜਾ, ਉਹ ਵਾਰ-ਵਾਰ ਇਹ ਗੱਲ ਕਹਿੰਦੇ ਨੇ ਕਿ ਪ੍ਰਿੰਕਲ ਕਰਕੇ ਮੇਰਾ ਪਰਿਵਾਰ ਟੁੱਟ ਗਿਆ, ਮੇਰੀ ਘਰ ਵਾਲੀ, ਮੇਰੇ ਬੱਚੇ, ਦਸ ਗਿਆਰਾਂ ਸਾਲ ਬਾਅਦ ਸਾਰਾ ਕੁਝ ਖੇਰੂ ਖੇਰੂ ਹੋ ਗਿਆ।
ਤੇ ਪ੍ਰਿੰਕਲ ਨੇ ਇਹਦਾ ਘਰ ਵਸਾਉਣ ਦੀ ਕੋਸ਼ਿਸ਼ ਕਰ ਲਈ ਤੇ ਇਹ ਗਲਤ ਹੋ ਗਿਆ। ਅੱਜ ਅੱਜ ਉਹ ਕੁੜੀ ਆਪਣੇ ਘਰ ਦੇ ਵਿੱਚ ਹੈ, ਖੁਸ਼ੀ ਰਹਿ ਰਹੀ ਹੈ। ਹਨੀ ਨੂੰ ਕਹੋ ਹੁਣ ਆਪਣਾ ਪਰਿਵਾਰ ਸਾਂਭ ਲਵੇ, ਹੁਣ ਆਪਣੇ ਬੱਚਿਆਂ ਵੱਲ ਧਿਆਨ ਦੇ ਲਵੇ, ਹੁਣ ਆਪਣੀ ਜਨਾਨੀ ਨੂੰ ਟੌਰਚਰ ਕਰਨਾ ਬੰਦ ਕਰ ਦੇਵੇ।
ਠੀਕ ਹੈ।
ਅੱਜ ਵੀ ਅਗਰ ਉਹ ਕਿਸੇ ਨੂੰ ਭੈਣ ਕਹਿ ਕੇ ਤੇ ਉਹਨੂੰ ਬੰਦੇ ਖਾਣੀ ਕਹਿੰਦਾ ਪਿਆ ਵਾ, ਇਹ ਤੁਸੀਂ ਦੇਖ ਲਓ ਕਿਹੋ ਜਿਹੇ ਵਿਚਾਰ ਰੱਖੀ ਬੈਠਾ ਹੋਇਆ।
ਪਰ ਉਹ ਕਹਿੰਦਾ ਕਿ ਮੇਰੀਆਂ ਹੀ ਚੀਜ਼ਾਂ ਨੂੰ ਉਹ ਮੇਰੀ ਘਰ ਵਾਲੀ ਤੱਕ ਪਹੁੰਚਾ ਦਿੱਤਾ ਗਿਆ, ਮੇਰਾ ਨੈਰੇਟਿਵ ਹੀ ਇਦਾਂ ਦਾ ਬਣਾ ਦਿੱਤਾ ਗਿਆ ਕਿ ਪਰਿਵਾਰ ਟੁੱਟ ਗਿਆ। ਲੱਗਦਾ ਤੁਹਾਨੂੰ ਪ੍ਰਿੰਕਲ ਇਸ ਤਰ੍ਹਾਂ ਕਰ ਸਕਦਾ ਵੀ ਕਿਸੇ ਦਾ ਪਰਿਵਾਰ ਤੋੜ ਦੇ, ਕਿਸੇ ਦਾ ਘਰ ਤੋੜ ਦੇ?
ਭਾਜੀ, ਪ੍ਰਿੰਕਲ ਨੂੰ ਕੋਈ ਨੀਡ ਨਹੀਂ ਹੈ ਕਿਸੇ ਦਾ ਪਰਿਵਾਰ ਤੋੜਨ ਦੀ। ਅਗਰ ਉਹਨੂੰ ਮੈਂ ਤੁਹਾਨੂੰ ਸਿੰਪਲ ਗੱਲ ਦੱਸੀ ਹੈ ਕਿ ਅਗਰ ਉਹਨੂੰ ਪੋਕ ਕਰੇਗਾ ਕੋਈ ਬੰਦਾ ਤੇ ਫਿਰ ਉਹ ਥੋੜਾ ਜਿਹਾ ਅਗਰੈਸਿਵ ਨੇਚਰ ਦਾ ਹੈਗਾ ਵਾ, ਉਸ ਤਰੀਕੇ ਆਪਣਾ ਉਹ ਰਿਪਲਾਈ ਦਿੰਦਾ ਹੈਗਾ ਵਾ। ਬਟ ਉਸ ਚੀਜ਼ ਦੇ ਉੱਤੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਸ਼ਾਂਤ ਕੀਤਾ ਜਾਵੇ, ਉਹਦਾ ਵੀ ਧਿਆਨ ਉਹਦੇ ਵਪਾਰ ਦੇ ਵਿੱਚ ਲਗਾਇਆ ਜਾਵੇ। ਪਰ ਇਹ ਜਿਹੜੇ ਰੈਗੂਲਰ ਦੇ ਵਿੱਚ ਅਗਰ ਹੁਣ ਕੋਈ ਨਾ ਕੋਈ ਚੀਜ਼ਾਂ, ਹੁਣ ਅਗਰ ਤੁਸੀਂ ਇੱਕ ਚੀਜ਼ ਨੂੰ ਸਮਝਿਓ ਕਿ ਹੁਣ ਇੱਕ ਲੀਗਲ ਕੇਸ ਹੋ ਗਿਆ ਵਾ, ਜੁਰਿਸਡਿਕਸ਼ਨ ਦੇ ਅੰਡਰ ਹੈਗਾ ਵਾ, ਇਹ ਜਿਹੜੀ ਟਰਾਇਲ ਚੱਲਦੀ ਪਈ ਹੈ, ਇਹਦੇ ਵਿੱਚ ਆਪਣੇ ਆਪ ਦੋ ਤਿੰਨ ਸਾਲ ਬਾਅਦ ਰਿਜ਼ਲਟ ਆ ਜਾਊਗਾ, ਪਤਾ ਲੱਗ ਜਾਊਗਾ ਕਿ ਹਾਂ ਜੱਜਮੈਂਟ ਕੀ ਹੈਗੀ ਹੈ, ਕਿ ਕ- ਕੌਣ ਬੰਦਾ ਸਹੀ ਹੈ, ਕੌਣ ਗਲਤ ਹੈਗਾ ਵਾ। ਬਟ ਇਹ ਰੋਜ਼ ਦੇ ਵਿੱਚ ਆਪਣੇ ਆਪ ਨੂੰ ਜਿਹੜੇ ਪਟਾਕੇ ਚਲਾ ਕੇ ਲੋਕਾਂ ਨੂੰ ਮਤਲਬ ਦਿਖਾਣਾ ਚਾਹੁੰਦੇ ਨੇ।
ਨਹੀਂ, ਤੁਸੀਂ ਤੁਸੀਂ ਡਿਫੈਂਡ ਕਰਦੇ ਹੋ ਵੀ ਜੋ ਪ੍ਰਿੰਕਲ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਲੋਕਾਂ ਨੂੰ, ਠੀਕ ਹੈ?
ਨਹੀਂ ਭਾਜੀ, ਮੈਂ ਇਸ ਚੀਜ਼ ਦੇ ਆਪੋਜ਼ਿਟ ਹਾਂ ਕਿ ਅਗਰ ਆਪਾਂ ਕਿਸੇ ਨੂੰ ਮਾਂ ਭੈਣ ਦੀ ਗੱਲ ਕੱਢਦੇ ਪਏ ਹਾਂ ਤੇ ਇਹ ਇੱਕ ਗਲਤ ਗੱਲ ਹੈ। ਕਿਸੇ ਨੂੰ ਵੀ ਮਾਂ ਭੈਣ ਦੀ ਗੱਲ ਨਹੀਂ ਕੱਢਣੀ ਚਾਹੀਦੀ। ਬਾਕੀ ਅਗਰ ਮਰਦਾਂ ਲਈ ਲੜਾਈ ਹੈ ਤੇ ਵਨ ਟੂ ਵਨ ਲੜ ਲੈਣੀ ਚਾਹੀਦੀ ਹੈ।
ਠੀਕ ਹੈ। ਨਹੀਂ, ਪਰਿਵਾਰ ਦਾ ਕੀ ਹਾਲ ਹੈ? ਕਿਉਂਕਿ ਅ, ਤੁਸੀਂ ਹੁਣ ਪਰਿਵਾਰ ਦੇਖਦੇ ਹੋ ਕਿ ਪੁੱਤ ਦੋ, ਤੁਸੀਂ ਦੋ ਹੀ ਭਰਾ ਹੋ, ਤਾਂ ਮਾਵਾਂ ਦੇ ਲਈ ਜਿਹੜੇ ਪੁੱਤ ਨੇ ਜੇਲ੍ਹ ਦੇ ਵਿੱਚ ਜਾਣਾ ਬਹੁਤ ਔਖੀ ਗੱਲ ਹੁੰਦੀ ਹੈ। ਤਾਂ ਪਰਿਵਾਰ ਇਸ ਸਮੇਂ ਕਿਹੜੀ ਕੰਡੀਸ਼ਨ ਦੇ ਵਿੱਚ, ਵਾਰ-ਵਾਰ ਉਹਨਾਂ ਦੇ ਮਨ 'ਚ ਕਿਹੜੀ ਗੱਲ ਆਉਂਦੀ ਹੈ?
ਦੇਖੋ ਭਾਜੀ, ਐਵੇਂ ਕਿ ਫੀਲ ਤਾਂ ਹੁੰਦਾ ਹੀ ਹੈ, ਮਦਰ ਨੂੰ ਵੀ ਫੀਲ ਹੁੰਦਾ, ਫਾਦਰ ਨੂੰ ਵੀ ਫੀਲ ਹੁੰਦਾ ਤੇ ਬ੍ਰਦਰ ਨੂੰ ਵੀ ਫੀਲ ਹੁੰਦਾ। ਤੇ ਜੇ ਸਾਡੇ ਇੱਕ ਪਰਿਵਾਰ ਦਾ ਇੱਕ ਬੰਦਾ ਜੇਲ੍ਹ ਦੇ ਅੰਦਰ ਹੈ ਤੇ ਸਾਨੂੰ ਇਸ ਚੀਜ਼ ਦਾ ਫੀਲ ਹੈਗਾ। ਤੇ ਅਸੀਂ ਵੀ ਇੱਕ ਰਿਸਪੈਕਟਡ ਫੈਮਿਲੀ ਤੋਂ ਆ, ਇੱਕ ਚੰਗੇ ਖਾਨਦਾਨ ਤੋਂ ਆ। ਅਸੀਂ ਐਵੇਂ ਦੇ ਬੰਦੇ ਨਹੀਂ ਹੈਗੇ ਜਿਹੜੀ ਅਸੀਂ ਜੇਲ੍ਹ ਦੇ ਕਚਹਿਰੀਆਂ ਅਸੀਂ ਇਹਨਾਂ ਕੇਸਾਂ ਦੇ ਵਿੱਚ ਦੇਖਿਆ ਹੋਣ। ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਨੇ ਅਕਾਲੀ ਦਲ ਦੇ ਲਈ ਜੇਲ੍ਹ ਕੱਟੀ ਹੋਈ ਹੈ। ਉਹ ਚੀਜ਼ਾਂ ਨੂੰ ਤਾਂ ਅਸੀਂ ਸਮਝਦੇ ਹਾਂ ਕਿ ਹਾਂ ਇੱਕ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਤੇ ਇੱਕ ਪੰਜਾਬੀ ਕਮਿਊਨਿਟੀ ਦੇ ਲਈ ਜਾਂ ਕਹਿ ਲਓ ਪੰਜਾਬ ਦੇ ਲਈ ਜੇਲ੍ਹ ਕੱਟੀ ਹੋਈ, ਉਹ ਚੀਜ਼ ਤਾਂ ਸਾਨੂੰ ਸਮਝ ਆਉਂਦੀ। ਪਰ ਐਵੇਂ ਦੇ ਕੇਸਿਸ ਦੇ ਵਿੱਚ ਅਸੀਂ ਵੀ ਕੋਈ ਸਪੋਰਟ ਨਹੀਂ ਕਰਦੇ।
ਨਹੀਂ, ਹੁਣ ਹੁਣ ਕੀ ਤੁਸੀਂ ਲੱਗਦਾ ਹੈਗਾ ਕਿ ਜਦੋਂ ਉਹ ਤੁਸੀਂ ਮਿਲ ਕੇ ਆਏ ਹੋ ਲਾਸਟ ਟਾਈਮ ਤਾਂ ਕਿਹੋ ਜੀ ਗੱਲ ਹੋਈ? ਕਿਉਂਕਿ ਉਹਦੇ ਤੇ ਪਿੱਛੇ ਵੀ ਹਮਲਾ ਹੋਇਆ ਤਾਂ ਮਸਾਂ ਜਾਨੋਂ ਬਚਿਆ। ਉਹ ਚੀਜ਼ਾਂ ਨੂੰ ਤੁਸੀਂ ਕੰਸੀਡਰ ਕਰਦੇ ਹੋ ਵੀ ਹੁਣ ਉਹ ਵਾਰੀ-ਵਾਰੀ ਇਹ ਵੀਡੀਓ ਪਾਉਂਦਾ ਹੈ ਕਿ ਮੈਂ ਦਲੇਰੀ ਸੀ, ਇਹ ਦਲੇਰੀ ਲੱਗਦਾ ਵੀ ਇੰਨੀ ਦਲੇਰੀ ਵੀ ਬੰਦੇ ਦਾ ਨੁਕਸਾਨ ਕਰਾਉਂਦੀ ਹੈ?
ਦੇਖੋ ਭਾਜੀ, ਕਈ ਵਾਰੀ ਹੁਣ ਇਹਦਾ ਇਹ ਤਾਂ ਜਿਹੜੀ ਜੱਗ ਜ਼ਾਹਿਰ ਹੈਗੀ ਚੀਜ਼, ਹੁਣ ਤੁਸੀਂ ਆਪਾਂ ਐਗਜ਼ਾਮਪਲ ਕਰਾਂਗੇ ਤੇ ਸਿੱਧੂ ਮੂਸੇਵਾਲਾ ਵੀ ਅਗਰ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਕਰਦੇ ਵਿੱਚ ਹੀ ਅਗਰ ਉਹ ਬੇਫਿਕਰਾ ਹੋ ਕੇ ਚੱਲਦਾ ਸੀ ਤੇ ਉਹਦੇ ਤੇ ਅਟੈਕ ਹੋਇਆ ਤੇ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਤੁਹਾਡੀ ਕਿੰਨੀ ਗੱਲ ਮੰਨਦਾ ਉਹ?
ਪ੍ਰਿੰਕਲ?
ਦੇਖੋ, ਮੈਂ ਕੋਸ਼ਿਸ਼ ਕਰਦਾ ਟਾਈਮ ਟੂ ਟਾਈਮ, ਜਿੱਥੇ ਤੱਕ ਉਹ ਐਜ਼ ਅ ਵੱਡੇ ਬ੍ਰਦਰ ਦੀ ਤਰ੍ਹਾਂ ਮੈਂ ਉਹਨੂੰ ਅਗਰ ਸਮਝਾਉਂਦਾ ਵਾ ਤੇ ਮੇਰੀਆਂ ਕੁਝ ਗੱਲਾਂ ਤੱਕ ਤਾਂ ਉਹ ਸਮਝਦਾ ਵੀ ਹੈਗਾ ਵਾ, ਪਰ ਜਦੋਂ ਕੋਈ ਉਹਨੂੰ ਪਰਸਨਲ ਲੈਵਲ ਦੇ ਉੱਤੇ ਅਟੈਕ ਕਰੀ ਜਾਣ ਜਾਂ ਕੋਈ ਚੀਜ਼ਾਂ ਦੇ ਵਿੱਚ ਜਦੋਂ ਉਹਨੂੰ ਪਤਾ ਕਿ ਉਹ ਮੈਂ ਸਹੀ ਹੈਗਾ ਵਾ, ਫਿਰ ਉਹ ਗੱਲ ਘੱਟ ਸੁਣਦਾ ਵਾ, ਫਿਰ ਉਹ ਆਪਣੇ ਤਰੀਕੇ ਦੇ ਨਾਲ ਚੱਲਦਾ।
ਨਹੀਂ, ਪਰ ਬਹੁਤ ਇਲਜ਼ਾਮ ਲੱਗੇ ਕਿ ਹਨੀ ਟਰੈਪ ਵਾਲੀਆਂ ਗੱਲਾਂ ਤੁਸੀਂ ਸੁਣੀਆਂ ਹੋਣੀਆਂ ਕਿ ਪ੍ਰਿੰਕਲ ਵੱਲੋਂ ਇਸ ਤਰ੍ਹਾਂ ਦਾ ਸਾਰੀਆਂ ਚੀਜ਼ਾਂ ਸਿਰਜ ਕੇ ਲੋਕਾਂ ਤੱਕ ਨੁਕਸਾਨ, ਉਹਨਾਂ ਦੇ ਘਰ ਤੱਕ ਤੋੜ ਦਿੱਤੇ ਗਏ, ਹੋ ਹੋਰ ਜਨਾਨੀਆਂ ਇੱਦਾਂ ਲਾਈਕ, ਤਾਂ ਉਹਨਾਂ ਚੀਜ਼ਾਂ ਨੂੰ ਲੱਗਦਾ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਬਾਰੇ ਤੁਸੀਂ ਜਿਵੇਂ ਮੈਨੂੰ ਪਹਿਲਾਂ ਦੱਸਿਆ ਕਿ ਮੈਨੂੰ ਸਾਨੂੰ ਵਧੀਆ ਸਕੂਲਾਂ 'ਚੋਂ ਪੜ੍ਹਾਇਆ, ਫਿਰ ਇਹ ਨਾਲ ਕਿਉਂ ਜੁੜ ਗਈਆਂ ਪ੍ਰਿੰਕਲ ਦੇ?
ਬੇਬੁਨਿਆਦ ਇਲਜ਼ਾਮ ਹੈਗੇ ਆ ਭਾਜੀ। ਅੱਜ ਤੱਕ ਕੋਈ ਉਹਦੇ ਤੇ ਹਨੀ ਟਰੈਪ ਦਾ ਪਰਚਾ ਤਾਂ ਆਇਆ ਨਹੀਂ। ਕੀ ਪ੍ਰਸ਼ਾਸਨ ਨੂੰ ਸਮਝ ਨਹੀਂ ਆਈ ਸੀਗੀ? ਕਿਸੇ ਨੇ ਵੀ ਕੋਈ ਕੰਪਲੇਂਟ ਨਹੀਂ ਦਿੱਤੀ। ਇਹ ਹਨੀ ਸੇਠੀ ਹੈ, ਕਿਉਂਕਿ ਨਾਲ ਬੈਠਾ ਰਿਹਾ ਨਾ, ਖਾ ਕੇ ਇੱਕ ਥਾਲੀ ਦੇ ਵਿੱਚ ਖਾ ਕੇ ਛੇਦ ਕਰਕੇ ਗਿਆ ਹੈਗਾ ਵਾ। ਸੋ ਹੁਣ ਉਹਦੇ ਬਰਖਲਾਫ ਇਹ ਚੀਜ਼ਾਂ ਬੋਲਦਾ ਪਿਆ। ਜਦੋਂ ਉਹਦੇ ਨਾਲ ਸੀਗਾ ਉਦੋਂ ਇਹਦੇ ਮੂੰਹੋਂ ਇਹ ਗੱਲਾਂ ਨਿਕਲਦੀਆਂ ਨਹੀਂ ਸੀਗੀਆਂ।
ਠੀਕ ਹੈ। ਨਹੀਂ, ਉਹ ਤੁਹਾਡੇ ਪਰਿਵਾਰ ਨੇ ਜਾ ਕੇ, ਜਿਵੇਂ ਉਹ ਕਹਿੰਦਾ ਹੈ ਕਿ ਮੈਂ ਹਨੀ ਆਪਣਾ ਪ੍ਰਿੰਕਲ ਨੂੰ ਕਿਹਾ ਸੀ ਕਿ ਦੋ ਲੱਖ ਰੁਪਈਆ ਲੈ ਲਾ, ਮੇਰਾ ਕੇਸ ਨਿਬੇੜ ਦੇ, ਤੁਸੀਂ ਵੀ ਫਿਰ ਕਿਹਾ ਕਿ ਯਾਰ ਜਿੰਨੇ ਰੌਲੇ ਨੇ ਨਿਬੇੜਨ ਮੋੜ ਦੋ, ਖਤਮ ਕਰ ਲਓ ਇਹਨਾਂ ਚੀਜ਼ਾਂ ਨੂੰ?
ਦੇਖੋ ਭਾਜੀ, ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈਗਾ, ਬਹੁਤ ਚੰਗਾ ਵਪਾਰ ਕਰ ਰਹੇ ਹਾਂ ਤੇ ਬਹੁਤ ਹੀ ਵਧੀਆ ਬਿਜ਼ਨਸ ਤੇ ਵੈਲ ਸੈਟਲਡ ਹੈਗੇ ਆ। ਜਿੱਥੇ ਸਾਡੇ ਮਤਲਬ ਸਾਡੇ ਪਿਤਾ ਨੇ ਸਾਨੂੰ ਜਿਹੜੀਆਂ ਦੁਕਾਨਾਂ ਦਿੱਤੀਆਂ ਜਾਂ ਜੋ ਸਾਡੀ ਪ੍ਰਾਪਰਟੀ ਹੈ, ਉਹ ਵੀ ਚੰਗੀ ਖਾਸੀ ਹੈਗੀ ਹੈ। ਕੋਈ ਸਾਨੂੰ ਕਿਸੇ ਕੋਲ ਦੋ ਲੱਖ ਰੁਪਏ ਦੀ ਲੋੜ ਨਹੀਂ ਹੈਗੀ। ਬਾਕੀ ਰਹੀ ਗੱਲ, ਜਿਹਦੇ ਕੋਲ ਜ਼ਿਆਦਾ ਪੈਸੇ ਆ ਉਹ ਕਿਸੇ ਗੁਰਦੁਆਰੇ ਜਾਂ ਮੰਦਿਰ ਦੇ ਵਿੱਚ ਦਾਨ ਕਰ ਦੇਵੇ, ਨਹੀਂ ਤਾਂ ਇਹ ਕਿੰਨੇ ਹੜ੍ਹ ਆਏ ਹੋਏ ਨੇ, ਉੱਥੇ ਜਾ ਕੇ ਆਪਣੀ ਸੇਵਾ ਲਗਾ ਦੇਵੇ, ਅਸੀਂ ਵੀ ਉਹ ਸੇਵਾ ਪ੍ਰਵਾਨ ਕਰ ਲਾਂਗੇ।
ਨਹੀਂ, ਪਰ ਹੁਣ ਪਰਿਵਾਰ ਦੀ ਤੁਸੀਂ ਸਮਝਦੇ ਹੋ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਣਾ ਕਿਵੇਂ ਹੈ? ਅੱਗੇ ਦੀ ਜਿਹੜੀ ਹਾਲਾਤ ਨੇ, ਤੁਹਾਡੇ ਪਿਤਾ ਜੀ ਨੂੰ ਮੈਂ ਦੇਖਿਆ ਜਦੋਂ ਆਪਣੇ ਗੋਲੀਆਂ ਚੱਲਦੀਆਂ ਨੇ ਪ੍ਰਿੰਕਲ ਤੇ, ਤਾਂ ਉਦੋਂ ਉਹ ਬਹੁਤ ਭਾਵੁਕ ਸੀ, ਤਾਂ ਉਹਨਾਂ ਚੀਜ਼ਾਂ ਨੂੰ ਲੱਗਦਾ ਹੈਗਾ ਕਿ ਪ੍ਰਿੰਕਲ ਉਹਨਾਂ ਚੀਜ਼ਾਂ ਨੂੰ ਕਿਉਂ ਸਮਝਦਾ ਨਹੀਂ ਹੈਗਾ, ਫਿਰ ਉਹ ਇਹਨਾਂ ਚੀਜ਼ਾਂ ਲਈ ਆ ਜਾਂਦਾ ਅੱਗੇ, ਫਿਰ ਵਿਵਾਦ ਜੁੜ ਜਾਂਦੇ ਨੇ।
ਜੀ ਭਾਜੀ, ਉਮਰ ਦਾ ਤਕਾਜ਼ਾ ਹੁੰਦਾ ਹੈਗਾ ਵਾ, ਪ੍ਰਿੰਕਲ ਦੇ ਉੱਤੇ ਜ਼ਿੰਮੇਵਾਰੀਆਂ ਤਾਂ ਪਾਈਆਂ ਹੀ ਸੀਗੀਆਂ। ਬਾਕੀ ਉਹ ਕੋਈ ਚੀਜ਼ਾਂ ਐਵੇਂ ਦੀਆਂ ਜਿਹੜੀਆਂ ਉਹਦੀ ਲਾਈਫ ਦੇ ਵਿੱਚ ਹੋਈਆਂ, ਜਿਹਦੇ ਨਾਲ ਉਹਨੂੰ ਹੋਰ ਨਿਰਾਸ਼ ਹੋਇਆ ਹੈਗਾ ਵਾ ਉਹ ਚੀਜ਼ਾਂ ਤੋਂ। ਬਾਕੀ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਵਿਵਾਦਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਾਂਗੇ। ਪਰਿਵਾਰ ਦਾ ਧਿਆਨ ਤਾਂ ਪਰਿਵਾਰ ਇਸ ਚੀਜ਼ ਦੇ ਵਿੱਚ ਤਾਂ ਨਹੀਂ ਸਪੋਰਟ ਕਰਦਾ ਹੈਗਾ, ਪਰਿਵਾਰ ਇਹਦੇ ਲਈ ਸਪੋਰਟ ਕਰਦਾ ਕਿ ਉਹ ਆਪਣਾ ਬਿਜ਼ਨਸ ਕਰੇ, ਆਪਣਾ ਕੰਮ ਚਲਾਵੇ, ਆਪਣੇ ਪਰਿਵਾਰ ਦਾ ਧਿਆਨ ਰੱਖੇ ਤੇ ਆਪਣਾ ਧਿਆਨ ਰੱਖੇ।
ਪਰ ਹਨੀ ਕਹਿੰਦਾ ਕਾਰੋਬਾਰ ਵੀ ਉਹਨੂੰ ਮੈਂ ਹੀ ਸ਼ਾਇਦ ਇੱਧਰਲੇ ਪਾਸੇ ਲੈ ਕੇ ਆਇਆ, ਪਹਿਲਾਂ ਹੋਰ ਕੋਈ ਕੰਮ ਕਰਦਾ ਹੋਣਾ ਪ੍ਰਿੰਕਲ, ਪਤਾ ਨਹੀਂ, ਪਰ ਉਹ ਕਹਿੰਦਾ ਵੀ ਮੈਂ ਇਹਨੂੰ ਸ਼ੂਜ਼ ਵਾਲੇ ਪਾਸੇ ਜਾਂ ਇੱਧਰਲੀ ਇੰਡਸਟਰੀ ਨਾਲ ਮੈਂ ਹੀ ਇੰਟਰੋਡਿਊਸ ਕਰਾਇਆ।
ਭਾਜੀ, ਤੇਰਾਂ ਸਾਲ ਹੋ ਗਏ ਮੈਨੂੰ ਗਾਰਮੈਂਟ ਦਾ ਕੰਮ ਕਰਦੇ ਨੂੰ ਤੇ ਸ਼ੂਜ਼ ਦਾ ਕੰਮ ਕਰਦੇ ਨੂੰ, ਤੇ ਹਨੀ ਸੇਠੀ ਆਪਣੇ ਕੱਪੜੇ ਪਾਉਣ ਲਈ, ਕਿਉਂਕਿ ਜਿੰਨੀ ਇਹਦੀ ਹੈਲਥ ਹੈ ਨਾ, ਇਹਨੂੰ ਆਪਣੀ ਦੁਕਾਨ ਤੋਂ ਤਾਂ ਕੱਪੜੇ ਮਿਲਦੇ ਨਹੀਂ ਸੀਗੇ, ਉਹ ਵੀ ਇਹ ਮੇਰੀ ਦੁਕਾਨ ਤੋਂ ਆ ਕੇ ਪਾਉਂਦਾ ਹੁੰਦਾ ਸੀਗਾ। ਤੇ ਗੱਲਾਂ ਹੁਣ ਤਾਂ ਜੋ ਮਰਜ਼ੀ ਗੱਲਾਂ ਬਣਾਈ ਜਾਵੇ, ਬਾਕੀ ਜੱਗ ਜ਼ਾਹਿਰ ਹੈ ਭਾਜੀ, ਉਹਦੇ ਕੋਲ ਹੁਣ ਇਹ ਹੈ ਕਿ ਇੱਕ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ ਜਿਹਦੇ ਨਾਲ ਉਹ ਜੋ ਕੁਝ ਬੋਲ ਰਿਹਾ ਵਾ ਉਹ ਲੋਕਾਂ ਤੱਕ ਜਾ ਰਿਹਾ, ਪਰ ਲੋਕਾਂ ਨੂੰ ਝੂਠ ਵੀ ਕਿੰਨੀ ਕੁ ਦੇਰ ਬੋਲ ਰਹੇਗਾ? ਪਰਮਾਤਮਾ ਦੇ ਘਰ 'ਚ ਦੇਰ ਹੈ, ਅੰਧੇਰ ਨਹੀਂ ਹੈਗਾ।
ਤਾਂ ਹੁਣ ਕਦੋਂ ਤੱਕ ਲੱਗਦਾ ਹੈਗਾ ਕਿ ਜਿਹੜੇ ਪਰਿਵਾਰ ਆ ਇਹਨਾਂ ਚੀਜ਼ਾਂ ਨੂੰ ਸੋਚਦਾ, ਜੇਲ੍ਹ ਤੋਂ ਕਦੋਂ ਤੱਕ ਬਾਹਰ ਆ ਸਕਦਾ ਪ੍ਰਿੰਕਲ, ਜਾਂ ਫਿਰ ਇਸ ਮਾਮਲੇ ਦੇ ਵਿੱਚ ਕਦੋਂ ਤੱਕ ਉਹਦੀ ਖਹਿੜਾ ਛੁੱਟ?
ਭਾਜੀ, ਨੋ ਐਵੀਡੈਂਸ ਕੇਸ ਹੈਗਾ ਵਾ, ਕੁਝ ਵੀ ਨਹੀਂ ਹੈਗਾ ਕੇਸ ਦੇ ਵਿੱਚ। ਅਗਰ ਤੁਸੀਂ ਜੱਜ ਸਾਹਿਬ ਦੀ ਉਸ ਦਿਨ ਵੀ, ਜਿਵੇਂ ਦਿਨ ਇਹਨਾਂ ਨੇ ਰਿਮਾਂਡ ਦੇ ਮਤਲਬ ਉੱਥੇ ਮੰਗਦੇ ਸੀਗੇ ਕਿ ਰਿਮਾਂਡ ਮਿਲ ਜਾਵੇ, ਉਸ ਦਿਨ ਵੀ ਜੱਜ ਸਾਹਿਬ ਨੇ ਇਹੀ ਪੁੱਛਿਆ ਸੀਗਾ ਕਿ ਤੁਸੀਂ ਕਿਸ ਬੇਸ ਦੇ ਉੱਤੇ ਰਿਮਾਂਡ ਮੰਗ ਰਹੇ ਹੋ? ਕੋਈ ਬੇਸ ਨਹੀਂ ਹੈਗਾ, ਬੇਸਲੈਸ ਕੇਸ ਹੈਗਾ ਵਾ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ ਜਾਊਗਾ।
ਤਾਂ ਬਾਈ ਜੀ, ਜਿਵੇਂ ਲਗਾਤਾਰ ਹਾਂ, ਪ੍ਰਿੰਕਲ ਕੋਲੇ ਸਿਕਿਉਰਿਟੀ ਵੀ ਆ, ਤਾਂ ਬਹੁਤ ਵਾਰੀ ਸਵਾਲ ਵੀ ਚੱਕੇ ਜਾਂਦੇ ਆ ਕਿ ਪ੍ਰਿੰਕਲ ਨੂੰ ਸਿਕਿਉਰਿਟੀ ਦਾ ਕੀ ਕੰਮ ਆ। ਤਾਂ ਇਹਦੇ ਬਾਰੇ ਬਹੁਤ ਸਾਰੇ ਹਨੀ ਸੇਠੀ ਨੇ ਹੀ ਸਵਾਲ ਚੱਕੇ ਨੇ ਕਿ ਉਹ ਕਹਿੰਦਾ ਕਿ ਇੰਨਾ ਖਰਚਾ ਪ੍ਰਸ਼ਾਸਨ ਕਰ ਰਿਹਾ, ਪਰ ਉਹਨੂੰ ਕਿਹੜੀ ਗੱਲ ਦਾ ਖਤਰਾ ਹੈ, ਉਹਦੇ ਤੇ ਗੋਲੀਆਂ ਚੱਲੀਆਂ ਨੇ ਉਹ ਕਹਿੰਦਾ।
ਜੀ।
ਪਰ ਉਹ ਇਸ ਮਸਲੇ ਤੇ ਤੁਸੀਂ ਕੀ ਕਹਿੰਦੇ ਹੋ?
ਭਾਜੀ, ਖਤਰਾ ਇਹਨੂੰ ਕਾਹਦਾ ਜਿਹੜਾ ਚਾਰ ਬਾਊਂਸਰ ਨਾਲ ਲੈ ਕੇ ਚੱਲਦਾ ਹੈਗਾ ਵਾ।
ਠੀਕ ਹੈ।
ਤੇ ਸਰਕਾਰ ਵੱਲੋਂ ਜੇ ਉਹਨੂੰ ਗਨਮੈਨ ਦਿੱਤੇ ਹੋਏ ਹੈਗੇ ਨੇ ਤੇ ਸਰਕਾਰ ਇਸ ਚੀਜ਼ ਨੂੰ ਸਮਝਦੀ ਹੋਊਗੀ ਤਾਂ ਹੀ ਦਿੱਤੀ ਹੈ।
ਹੂੰ
ਕਿਸੇ ਨੂੰ ਵੀ ਆਮ ਬੰਦੇ ਨੂੰ ਐਵੇਂ ਗਨਮੈਨ ਤਾਂ ਨਹੀਂ ਮਿਲਦੇ ਹੈਗੇ, ਮੈਨੂੰ ਕਿਉਂ ਨਹੀਂ ਮਿਲੇ?
ਹੂੰ
ਬਾਕੀ ਅਗਰ ਕੋਈ ਬੰਦਾ ਗਨਮੈਨ ਰੱਖਦਾ ਤੇ ਇੱਕ ਉਹਦੇ ਨਾਲ ਉਹਦੀ ਪਰਸਨਲ ਲਾਈਫ ਵੀ ਜਿਹੜੀ ਸੋਸ਼ਲਾਈਜ਼ ਹੀ ਹੋ ਜਾਂਦੀ ਹੈ।
ਹੂੰ
ਬਾਕੀ ਜੇ ਕਹਿੰਦੇ ਨੇ ਕਿ ਉਹਨੂੰ ਕੀ ਰਿਕੁਆਇਰਮੈਂਟ ਹੈ।
ਨਹੀਂ, ਹੁਣ ਹੁਣ ਕੀ ਹੈਗਾ ਕੋਈ ਥ੍ਰੈਟ ਤੁਹਾਨੂੰ ਪਰਵਾਹ?
ਹਾਂਜੀ ਹਾਂਜੀ, ਅੱਜ ਤਿੰਨ ਵੱਜ ਕੇ ਤਿੰਨ ਮਿੰਟ ਦੇ ਉੱਤੇ ਇੱਕ ਥ੍ਰੈਟ ਆਈ ਹੈ।
ਠੀਕ ਹੈ।
ਹਾਂ, ਜਿਹਦੇ ਵਿੱਚ ਪ੍ਰਿੰਕਲ ਦੇ ਉੱਤੇ ਤਾਂ ਥ੍ਰੈਟ ਆਈ ਹੈ ਤੇ ਨਾਲ ਦੀ ਨਾਲ ਪੂਰੇ ਪਰਿਵਾਰ ਦੇ ਉੱਤੇ ਆਈ ਹੈ।
ਇਹ
ਤੇ ਇਹਦੀ ਜਿਹੜੀ ਮੈਂ ਕੰਪਲੇਂਟ ਹੈ ਉਹ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਕਰਕੇ ਆਇਆ ਵਾਂ।
ਠੀਕ ਹੈ।
ਜੀ।
ਅੱਛਾ, ਲਗਾਤਾਰ ਹੁਣ ਵੀ ਤੁਹਾਨੂੰ ਥ੍ਰੈਟਸ ਆ ਰਹੇ ਨੇ?
ਭਾਜੀ, ਅਗਰ ਥ੍ਰੈਟਸ ਆ ਰਹੇ ਨੇ ਤੇ ਤਾਂ ਕਰਕੇ ਹੀ ਅਸੀਂ ਪ੍ਰਸ਼ਾਸਨ ਦੇ ਨਾਲ ਕੋਆਪਰੇਟ ਕਰਦੇ ਪਏ ਹਾਂ ਕਿ ਹਾਂ ਕਿਸ ਚੀਜ਼ ਦੇ ਵਿੱਚ ਅਸੀਂ।
ਨਹੀਂ, ਕਿਸੇ ਤੇ ਸ਼ੱਕ ਹੈਗਾ, ਲੱਗਦਾ ਕਿਸੇ ਕਿਸ ਕੌਣ ਕਰਾ ਰਿਹਾ?
ਦੇਖੋ, ਮੈਂ ਇਸ ਲਾਈਨ ਦੇ ਵਿੱਚ ਨਹੀਂ ਹੈ, ਨਾ ਮੇਰਾ ਕੋਈ ਪੋਲੀਟੀਕਲ ਬੈਕਗਰਾਉਂਡ ਹੈ ਤੇ ਮੈਂ ਬਿਜ਼ਨਸ ਵਾਲਾ ਬੰਦਾ ਵਾਂ। ਬਿਜ਼ਨਸ ਦੇ ਅਕੋਰਡਿੰਗ ਤਾਂ ਮੈਂ ਕਿਸੇ ਦੇ ਉੱਤੇ ਸ਼ੱਕ ਨਹੀਂ ਕਹਿ ਸਕਦਾ। ਬਾਕੀ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਆਪਣੇ ਆਪ ਲੱਭ ਕੇ ਕਰੂਗੀ।
ਨਹੀਂ, ਹੁਣ ਤੁਸੀਂ ਵੀ ਜ- ਜਿਹੜੇ ਤੁਹਾਡੇ ਬੋਲ ਦੇ ਵਿੱਚ ਨੇ, ਦਰਸ਼ਕਾਂ ਨੂੰ ਇਹ ਲੱਗਣਾ ਕਿ ਸ਼ਾਇਦ ਅ, ਹੁਣ ਹਨੀ ਸੇਠੀ ਨੂੰ ਜਵਾਬ ਤੁਸੀਂ ਹੀ ਦਿਆ ਕਰੋਗੇ, ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੋ ਸ਼ਾਂਤ ਰਿਹਾ, ਤੁਹਾਡਾ ਕੀ ਮਕਸਦ ਹੈ? ਜੋ ਜੋ ਗੱਲਾਂ ਤੁਹਾਡੇ ਤੁਹਾਨੂੰ ਵੀ ਲੱਗਿਆ ਕਿ ਇਹ ਬੋਲਣੀਆਂ ਚਾਹੀਦੀਆਂ ਨੇ ਗੱਲਾਂ, ਜਵਾਬ ਦੇਣੇ ਚਾਹੀਦੇ ਨੇ ਜੋ ਸਵਾਲ ਚੱਕੇ ਨੇ?
ਨਹੀਂ ਭਾਜੀ, ਮੇਰਾ ਤਾਂ ਅਗਰ ਮੰਨਣਾ, ਮੇਰੀ ਪਰਸਨਲ ਜਿਹੜਾ ਪੁਆਇੰਟ ਆਫ View ਹੈ ਉਹ ਇਹੀ ਹੈਗਾ ਕਿ ਅਗਰ ਹਨੀ ਸੇਠੀ ਹੁਣ ਅੱਗੋਂ ਦੀ ਕੋਈ ਆਪਣੀ ਜਵਾਬਬਾਜ਼ੀ ਕਰਦਾ ਪਿਆ ਤੇ ਮੇਰਾ ਇਹ ਲਾਸਟ ਇੰਟਰਵਿਊ ਹੈ ਜਿਹੜਾ ਡੇਲੀ ਪੋਸਟ ਨੂੰ ਮੈਂ ਦੇ ਰਿਹਾ ਵਾਂ।
ਹੂੰ
ਇਸ ਤੋਂ ਬਾਅਦ ਮੇਰਾ ਕੋਈ ਕੋਈ ਇੰਟਰਵਿਊ ਨਹੀਂ ਆਉਣ ਲੱਗਾ।
ਨਹੀਂ, ਜਦੋਂ ਉਹ ਤੁਸੀਂ ਉਹ ਵੀਡੀਓ ਦੇਖੀ ਪਟਾਕੇ ਚਲਾਉਣ ਵਾਲੀ, ਉਦੋਂ ਕੀ ਲੱਗਿਆ? ਕਿਉਂਕਿ ਬਹੁਤ ਜਿਹੜਾ ਉਹ ਕਹਿੰਦੇ ਵੀ ਮੈਂ ਉਹਦੇ ਜਸ਼ਨ ਮਨਾਇਆ, ਖੁਸ਼ੀ ਮਨਾਈ ਜਿੱਦੇ ਉਹ ਜੇਲ੍ਹ ਗਿਆ, ਇਸ ਤਰ੍ਹਾਂ ਦਾ।
ਹੰਕਾਰ ਬੋਲਦਾ ਪਿਆ ਭਾਜੀ ਉਹਦੇ ਵਿੱਚ, ਉੱਪਰ ਅਸਮਾਨ ਦੇ ਵਿੱਚ ਦੇਖ ਕੇ ਨਾ ਥੁੱਕਦਾ ਪਿਆ ਹੈਗਾ ਵਾ ਤੇ ਇਹਨੂੰ ਇਹ ਨਹੀਂ ਪਤਾ ਕਿ ਜਿਹੜੀ ਥੁੱਕ ਹੈ ਵਾਪਸ ਮੂੰਹ ਦੇ ਉੱਤੇ ਆਣੀ ਹੈ। ਅੱਜ ਨਹੀਂ ਤਾਂ ਦੋ ਦਿਨ ਬਾਅਦ ਉਹਦੀ ਜ਼ਮਾਨਤ ਹੋਏਗੀ, ਆਪਣੇ ਆਪ ਆ ਕੇ ਅਗਲਾ ਜਵਾਬ ਦਿੰਦਾ ਰਹੂਗਾ ਇਹਨਾਂ ਨੂੰ।
ਠੀਕ ਹੈ। ਜਿੰਦੀ ਤੁਸੀਂ ਫੇਰ ਉਹੀ ਗੱਲ ਤੇ ਦਰਸ਼ਕਾਂ ਨੇ ਕਹਿਣਾ ਵੀ ਤੁਸੀਂ ਕਿਹਾ ਜਵਾਬ ਦਿੰਦਾ ਰਹੂਗਾ, ਲੱਗਦਾ ਹੈਗਾ ਕਿ ਉਹਦੇ ਅੰਦਰ ਦਾ ਜਿਹੜਾ ਗੁਬਾਰ ਆ, ਤੁਹਾਡੇ ਨਾਲ ਕੀ ਗੱਲ ਹੋਈ, ਵੀਡੀਓ ਦੇਖੀ ਆਉਣੀ ਉਹਨੇ ਜਾਂ ਕੁਛ?
ਦੇਖੋ ਬ੍ਰਦਰ, ਇਹ ਉਹਨੂੰ ਬਾਰ-ਬਾਰ ਪੋਕ ਕਰ ਰਿਹਾ ਵਾ ਉਹਦੀ, ਅਗਰ ਇਹ ਮੈਨੂੰ ਮੈਨੂੰ ਟਾਰਗੇਟ ਕਰ ਰਿਹਾ ਵਾ, ਮੇਰੇ ਮਦਰ ਜਾਂ ਫਾਦਰ ਨੂੰ ਟਾਰਗੇਟ ਕਰ ਰਿਹਾ ਵਾ, ਜਾਂ ਅੱਜ ਦੀ ਤੁਸੀਂ ਇਹਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਚੈੱਕ ਕਰ ਲਓ ਕਿ ਇਹ ਖੁਦ ਹੀ ਕਹਿ ਰਿਹਾ ਕਿ ਮੇਰੀ ਭੈਣ। ਪਹਿਲੀ ਗੱਲ ਤਾਂ ਆਪਣੀ ਭੈਣ ਨੂੰ ਬੰਦੇ ਖਾਣੀ ਕੌਣ ਕਹਿੰਦਾ ਵਾ? ਇਹਦੀ ਇਹਦੀ ਜਿਹੜੀ ਬੋਲੀ ਹੈ ਉਹ ਆਪਣੀ ਗਲਤ ਹੈਗੀ ਹੈ। ਫਿਰ ਆਪਾਂ ਦੂਜੇ ਨੂੰ ਬਲੇਮ ਕਰਦੇ ਹਾਂ ਕਿ ਅਗਲਾ ਗਾਲਾਂ ਕੱਢਦਾ ਹੈਗਾ ਵਾ। ਪ੍ਰਸ਼ਾਸਨ ਇਹਦੇ ਉੱਤੇ ਵੀ ਨੱਥ ਪਾਵੇ ਨਾ, ਇਹਦੀ ਵੀ ਜ਼ੁਬਾਨ ਨੂੰ ਕੰਟਰੋਲ ਕਰੇ। ਅਗਰ ਇਹ ਅਗਰ ਕੁਝ ਫਾਲਤੂ ਨਹੀਂ ਬੋਲੇਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਤੋਂ ਬਾਅਦ ਕੋਈ ਉਹਦੇ ਤੇ ਜਵਾਬਬਾਜ਼ੀ ਕੋਈ ਕਰੂਗਾ।
ਨਹੀਂ, ਅ, ਇਹ ਗੱਲ ਵੀ ਆਈ ਸੀਗੀ, ਇੱਕ ਮੈਂ ਪ੍ਰਿੰਕਲ ਦਾ ਵੀਡੀਓ ਵੀ ਦੇਖਿਆ ਜਿਹਦੇ ਵਿੱਚ ਉਹ ਹਨੀ ਸੇਠੀ ਦੀ ਘਰ ਨਾਲ ਬੈਠਾ ਕਿ ਜੇ ਕੋਈ ਸਾਨੂੰ ਗਲਤ ਸਾਬਿਤ ਕਰ ਦਿੱਤਾ ਸੀ, ਉਹਨੇ ਲੱਖਾਂ ਦਾ ਗ- ਗੱਲ ਵੀ ਆਖੀ ਸੀ। ਤਾਂ ਇਸ ਚੀਜ਼ ਨੂੰ
ਤੁਹਾਡੇ ਚੈਨਲ ਦੇ ਉੱਤੇ ਹੀ ਉਹਨੇ ਇਹ ਕਿਹਾ ਸੀਗਾ ਕਿ ਮੈਂ ਇਹ ਨਹੀਂ ਕਿਹਾ ਹੈਗਾ ਕਿ ਮੇਰੀ ਵਾਈਫ ਦੇ ਉੱਤੇ ਕੋਈ ਕਰੈਕਟਰ ਹੈਗਾ ਜਾਂ ਕੋਈ ਕਰੈਕਟਰਲੈਸ ਹੈਗੀ ਹੈ। ਨਹੀਂ, ਉਹ ਚੰਗੀ ਕੁੜੀ ਹੈ, ਪਰਿਵਾਰ ਵਾਲੀ ਕੁੜੀ ਹੈ। ਬਸ ਇਹ ਹੈ ਕਿ ਅਗਰ ਇਹ ਪਰਿਵਾਰ ਦੇ ਵਿੱਚ ਉਹਨੂੰ ਨਾ ਖਰਾਬ ਕਰਨ, ਉਹਨੂੰ ਨਾ ਮਾਰਨ ਕੁੱਟਣ ਜਾਂ ਉਹਨੂੰ ਨਾ ਤੰਗ ਕਰਨ। ਨਸ਼ਾ ਕਰ ਲੈਂਦਾ ਨਾ ਭਾਜੀ, ਜੇ ਆਪਣੇ ਮੂੰਹੋਂ ਮੰਨਿਆ ਕਿ ਦੋ ਹਜ਼ਾਰ ਪੰਦਰਾਂ ਤੱਕ ਜਿਹੜਾ ਬੰਦਾ ਨਸ਼ਾ ਕਰਦਾ ਪਿਆ ਸੀਗਾ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਛੱਡਿਆ ਹੋਊਗਾ? ਤਾਂ ਡੋਪ ਟੈਸਟ ਕਰਾਇਆ ਜਾਵੇ, ਪਤਾ ਲੱਗ ਜਾਊਗਾ ਕਿ ਕਿੰਨਾ ਤਕੜਾ ਨਸ਼ੇੜੀ ਹੈਗਾ ਵਾ ਜਿਹੜਾ ਘਰ ਵਿੱਚ ਜਾ ਕੇ ਆਪਦੀ ਵਾਈਫ ਨੂੰ ਹੀ ਮਾਰਦਾ ਕੁੱਟਦਾ ਪਿਆ ਵਾ।
ਠੀਕ ਹੈ। ਤੁਸੀਂ ਦੇਖਿਆ ਇਹਨੂੰ ਕੋਈ ਨਸ਼ਾ ਕਰਦੇ ਜੇ ਤੁਸੀਂ ਆਪਣੀ ਜ਼ਿੰਦਗੀ 'ਚ?
ਮੈਂ ਬਿਲਕੁਲ, ਮੇਰੀ ਦੁਕਾਨ ਦੇ ਉੱਤੇ ਬੈਠਾ ਸੀਗਾ ਤੇ ਮੇਰੇ ਨਾਲ ਭਾਵੇਂ ਗੁਰਦੁਆਰੇ ਚੱਲ ਕੇ ਕਹਿ ਦੇਵੇ ਕਿ ਇਹਨੇ ਮੇਰੇ ਸਾਹਮਣੇ ਅਗਰ ਨਸ਼ਾ ਨਹੀਂ ਕੀਤਾ ਹੈਗਾ, ਮੈਨੂੰ ਖੁਦ ਦੇਖਿਆ ਨਸ਼ਾ ਕਰਦੇ ਹੋਏ। ਬਾਕੀ ਜੇ ਇਹਨੇ ਆਪਣੇ ਆਪ ਨੂੰ ਜੇ ਸੱਚਾ ਸਾਬਤ ਕਰਨਾ ਚਾਹੁੰਦਾ ਤੇ ਆ ਜਾਵੇ ਇੱਕ ਵਾਰੀ, ਕਿਸੇ ਵੀ ਗੁਰਦੁਆਰੇ ਦੇ ਵਿੱਚ ਬੈਠ ਕੇ ਗੱਲ ਕਰ ਲੈਂਦੇ ਹਾਂ।
ਨਹੀਂ, ਹੁਣ ਲੱਗਦਾ ਹੈਗਾ ਜਦੋਂ ਬਾਹਰ ਬਾਹਰ ਚੀਜ਼ਾਂ ਹੋਣੀਆਂ ਨੇ, ਕਲੀਅਰ ਹੋਣੀਆਂ ਨੇ ਚੀਜ਼ਾਂ, ਤਾਂ ਹੁਣ ਪਰਿਵਾਰ ਦਾ ਕੀ ਸੋਚ ਚੱਲਦੀ ਹੈ? ਪਰਿਵਾਰ ਘਰੇ ਤਾਂ ਗੱਲ ਹੁੰਦੀ ਹੈ?
ਦੇਖੋ ਜੀ, ਪਰਿਵਾਰ ਦੀ ਸੋਚ ਇਹੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਹੀ ਸਮਝਾਵਾਂਗੇ ਕਿ ਉਹ ਆਪਣੀ ਜ਼ਿੰਦਗੀ ਵੱਲ ਧਿਆਨ ਦੇਵੇ, ਆਪਣੇ ਕੰਮ ਵੱਲ ਧਿਆਨ ਦੇਵੇ, ਤੇ ਅਗਰ ਉਹ ਗਰੋ ਕਰਨਾ ਚਾਹੁੰਦਾ ਹੈ ਤੇ ਇਸ ਲਾਈਨ ਦੇ ਵਿੱਚ ਜਾਂ ਪੋਲੀਟਿਕਸ ਦੇ ਵਿੱਚ ਵੀ ਇੱਕ ਚੰਗੀ।
ਨਹੀਂ, ਡਰ ਹੈ, ਡਰ ਹੈ ਵੀ ਜਦੋਂ ਕੋਈ ਜੇਲ੍ਹ ਚੋਂ ਬਾਹਰ ਆ ਗਿਆ ਕੁਝ ਵੱਡਾ ਨਾ ਵਾਪਰ ਜੇ, ਜਿਹਦਾ ਹਰ ਇੱਕ ਮਾਂ ਪਿਓ ਨੂੰ ਡਰ ਹੁੰਦਾ, ਭਰਾ ਨੂੰ ਡਰ ਹੁੰਦਾ ਵੀ ਉਹ ਚੀਜ਼ਾਂ।
ਨਹੀਂ ਭਾਜੀ, ਐਵੇਂ ਹੈ ਕਿ ਜਿਹੜਾ ਕਾਨੂੰਨ ਦੇ ਉੱਤੇ, ਜਿਵੇਂ ਅਗਰ ਹਨੀ ਸੇਠੀ ਦੇ ਉੱਤੇ ਵੀ ਇੱਕ ਪਰਚਾ ਚੱਲਦਾ ਪਿਆ ਵਾ, ਹਨੀ ਸੇਠੀ ਇਹ ਸਾਬਤ ਕਰਦਾ ਹੈਗਾ ਵਾ ਕਿ ਪ੍ਰਿੰਕਲ ਤੇ ਜਿਹੜਾ ਪਰਚਾ ਹੈ ਉਹ ਪ੍ਰਸ਼ਾਸਨ ਵੱਲੋਂ ਹੋਇਆ, ਉਹ ਸੱਚਾ ਵਾ, ਜਿਹੜਾ ਇਹਦੇ ਤੇ ਹੋਇਆ ਉਹ ਝੂਠਾ ਕਿਵੇਂ ਹੋ ਗਿਆ? ਇਹਦੀਆਂ ਵੀ ਹਰਕਤਾਂ ਇਹੋ ਜਿਹੀਆਂ ਹੀ ਹੈਗੀਆਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਵੀ ਸਲਾਖਾਂ ਦੇ ਵਿੱਚ ਜਾਣਾ ਹੀ ਪਏਗਾ।
ਨਹੀਂ, ਮੈਂ ਜਿਹੜੀ ਗੱਲ ਪੁੱਛ ਰਿਹਾ ਵੀ ਤੁਹਾਨੂੰ ਡਰ ਹੈ ਮਨ ਦੇ ਵਿੱਚ ਵੀ ਜਦੋਂ ਬਾਹਰ ਆ ਗਿਆ ਉਹੀ ਆਪਣੇ ਰੂਪ ਦੇ ਵਿੱਚ ਕਈ ਵਾਰੀ ਕੋਈ ਵਿਵਾਦ ਹੋ ਜਾਂਦਾ, ਵੱਡੀਆਂ ਚੀਜ਼ਾਂ ਹੋ ਜਾਂਦੀਆਂ, ਲੜਾਈ ਝਗੜੇ, ਉਸ ਚੀਜ਼ ਦਾ ਡਰ ਤੁਹਾਨੂੰ ਰਹਿੰਦਾ ਮਨ 'ਚ?
ਨਹੀਂ ਭਾਜੀ, ਮੈਨੂੰ ਜਿੱਥੇ ਤੱਕ ਲੱਗਦਾ ਕਿ ਜਿਹੜਾ ਉਹ ਸੁਧਾਰ ਘਰ ਹੈ, ਜਿਹਨੂੰ ਆਪਾਂ ਜੇਲ੍ਹ ਕਹਿੰਦੇ ਆ, ਉਹਦੇ ਵਿੱਚ ਵੱਡੇ ਵੱਡੇ ਬੰਦੇ ਕੁਛ ਨਾ ਕੁਛ ਸਿੱਖ ਕੇ ਆਉਂਦੇ ਨੇ, ਤੇ ਇਹ ਵੀ ਕੁਛ ਨਾ ਕੁਛ ਸਿੱਖ ਕੇ ਆਊਗਾ ਤੇ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਊਗਾ ਤੇ ਅੱਗੇ ਜਿਹੜੀ ਆਪਣੀ ਜ਼ਿੰਦਗੀ ਉਹ ਸ਼ਾਂਤਮਈ ਤਰੀਕੇ ਨਾਲ ਹੀ ਜੀਊਗਾ।
ਇੱਕ ਇਮੋਸ਼ਨਲ ਜਿਹਾ ਸਵਾਲ ਹੈ ਬਾਈ, ਉਹ ਭਰਾ ਚਾਹੇ ਤੁਸੀਂ ਘੱਟ ਬੋਲਦੇ ਹੋ ਭਾਵੇਂ ਨਾ ਬੋਲਦੇ ਹੋਈਏ, ਜਦੋਂ ਪਰ ਭਰਾ ਜੇਲ੍ਹ ਦੇ ਵਿੱਚ ਹੁੰਦਾ ਤਾਂ ਨੀਂਦ ਨਹੀਂ ਆਉਂਦੀ, ਤੁਹਾਡਾ ਕੀ ਆਲਮ ਆ ਹੁਣ?
ਦੇਖੋ ਭਾਜੀ, ਤਕਲੀਫ ਤਾਂ ਹੁੰਦੀ ਹੈ, ਜੇ ਸੂਈ ਵੀ ਚੁੱਭ ਜਾਵੇ ਨਾ ਸਰੀਰ ਦੇ ਵਿੱਚ ਤੇ ਕਿਤੇ ਨਾ ਕਿਤੇ ਤਕਲੀਫ ਦਿੰਦੀ ਰਹਿੰਦੀ ਹੈ, ਤੇ ਉਹ ਮੇਰਾ ਸਕਾ ਭਾਈ ਹੈ, ਤਕਲੀਫ ਹੁੰਦੀ ਹੈਗੀ ਹੈ। ਬਾਕੀ ਕੋਈ ਗੱਲ ਨਹੀਂ, ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਤੇ ਆਪਣੇ ਜਿਹੜੇ ਆਪਣਾ ਜੁਰਿਸਡਿਕਸ਼ਨ ਹੈਗੀ ਹੈ ਕਿ ਕੋਈ ਨਹੀਂ, ਦੋ ਚਾਰ ਦਿਨਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਜੂਗੀ, ਬਾਹਰ ਆ ਜਾਊਗਾ। ਇਹਦੇ 'ਚ ਕੋਈ ਸਜ਼ਾ ਨਹੀਂ ਹੋਈ ਉਹਨੂੰ, ਇੱਕ ਨੋਰਮਲੀ ਆਪਾਂ ਕਹਿ ਲਓ ਕਿ ਅਗਰ ਉਹਨੂੰ ਜੇਲ੍ਹ ਭੇਜਿਆ ਹੈਗਾ ਵਾ ਤੇ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਊਗਾ।
ਠੀਕ ਹੈ ਜੀ, ਧੰਨਵਾਦ।
Thank you. Thank.